ਸਰਕਾਰ ਬਣੀ ਹੈ, ਅਸੀਂ ਚਾਰ ਕਰੋੜ ਗਰੀਬ ਲੋਕਾਂ ਨੂੰ ਘਰ ਦਿੱਤੇ ਹੈ। ਜੇਕਰ ਗਰੀਬ ਲੋਕਾਂ ਨੂੰ ਚਾਰ ਕਰੋੜ ਘਰ ਦੇ ਦਿੱਤੇ ਗਏ ਤਾਂ ਫਿਰ ਅਮੀਰਾਂ ਦਾ ਕੁਝ ਮਿਲਿਆ ਹੀ ਨਹੀਂ, ਅੰਬਾਨੀ ਅਡਾਨੀਆਂ ਨੂੰ। ਤੇ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਬੇਨਤੀ ਵੀ ਕਰਦਾ ਕਿ ਜਿਹੜਾ ਨੀਚੇ ਨੰਬਰ ਆ ਰਿਹਾ ਡਿਸਪਲੇ ਤੇ, ਕੱਲ ਵੀ ਕਿਹਾ ਸੀ, ਮੈਂ ਰੋਜ਼ਾਨਾ ਬੇਨਤੀ ਕਰਦਾ ਕਿ ਜੇਕਰ ਤੁਸੀਂ ਸਾਡੇ ਮੁੱਦਿਆਂ ਜੁੜਨਾ ਤਾਂ ਇੱਥੇ ਨੀਚੇ ਦਿੱਤੇ ਨੰਬਰ ਤੇ ਕਾਲ ਕਰਿਆ ਕਰੋ। ਸਾਡੇ ਜਿੰਨੇ ਵੀ ਦਰਸ਼ਕ ਨੇ, ਮੈਂ ਜੇ ਇਹ ਨਹੀਂ ਕਿ ਤੁਸੀਂ ਇਸੇ ਮੁੱਦੇ ਤੇ ਬੋਲ ਸਕਦੇ, ਜੇ ਤੁਹਾਡਾ ਕੋਈ ਆਪਣਾ ਮੁੱਦਾ ਹੈ ਅਸੀਂ ਉਸ ਤੇ ਵੀ ਤੁਹਾਡੇ ਨਾਲ ਇਸੇ ਲਾਈਵ 'ਚ ਗੱਲ ਕਰ ਸਕਦੇ ਹਾਂ। ਤਾਂ ਪਲੀਜ਼ ਇਹ ਨੰਬਰਾਂ ਤੇ ਗੱਲ ਕਰਿਆ ਕਰੋ, ਸਾਡੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ। ਤਾਂ ਇਹ ਜਿਹੜਾ ਮੁੱਦਾ ਹੈ ਅੱਜ ਦਾ, ਇਹ ਬਹੁਤ ਹੀ ਵਿਚਾਰਤੀਨ ਮੁੱਦਾ ਹੈ, ਪੂਰੇ ਭਾਰਤ ਦੇ ਲੋਕਾਂ ਦਾ ਮੁੱਦਾ ਹੈ ਤੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਸਾਡੇ ਚੈਨਲ ਦੇ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹ ਉਹਨਾਂ ਤੋਂ ਲੈਂਦੇ ਹਾਂ ਵੀ ਉਹਨਾਂ ਦੀ ਕੀ ਰਾਏ ਹੈ ਤੇ ਅਸੀਂ ਉਹਨਾਂ ਨੂੰ ਕਰਾਂਗੇ ਕੁਝ ਸਵਾਲ। ਤਾਂ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ aone punjabi tv ਦੇ ਲਾਈਵ ਪ੍ਰੋਗਰਾਮ। ਸਰ
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਦੂਜਿਆਂ ਨੂੰ ਕਹਿਣ ਵਾਲੇ ਜੁਮਲਾ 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 ਤੇ ਆਪ ਹੀ ਛੱਡ ਰਹੇ ਨੇ ਜੁਮਲੇ। ਕੀ ਇਹ ਚਾਰ ਕਰੋੜ ਦਾ ਜਿਹੜਾ ਕੱਲ ਬਿਆਨ ਆਇਆ, ਤੁਸੀਂ ਵੀ ਸੁਣਿਆ ਹੋਣਾ, ਕਿ ਇਹ ਦਿੱਤਾ ਵੀ ਦੇਖੋ ਲੋਕ ਸਭਾ 'ਚ ਗਿਆ
ਸੋਢੀ ਸਾਹਿਬ ਬਿਲਕੁਲ ਬਿਲਕੁਲ, ਦੇਖੋ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਹੈ ਲੋਕ ਸਭਾ ਦੇਖੋ ਜਿਹਨੂੰ ਕਹਿ ਦਿੰਦੇ ਆ, ਲੋਕ ਸਭਾ ਦੇ ਵਿੱਚ ਉਹਨਾਂ ਨੇ ਜਿਹੜੀ ਆਪਣੀ ਇਹ ਬਿਆਨਬਾਜ਼ੀ ਕੀਤੀ ਹੈ ਜਾਂ ਆਪਣੇ ਉਹ ਸ਼ਬਦ ਬੋਲੇ ਆ ਜੀ।
ਜੀ। ਜੀ ਜੀ
ਦੇਖੋ ਬੇਸ਼ੱਕ ਇਹਨਾਂ ਚੀਜ਼ਾਂ ਨੂੰ ਸਿਸਟਮ ਕੁਝ ਵੀ ਕਹਿੰਦਾ ਹੋਵੇ, ਲੇਕਿਨ ਅਸੀਂ ਇਸ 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 ਹਿਸਾਬ ਨਾਲ ਕਹਿ ਰਹੇ ਹਾਂ ਵੀ ਇਹ ਕਿਤੇ ਨਾ ਕਿਤੇ ਬਿਆਨਬਾਜ਼ੀਆਂ ਦਾ ਇੱਕ ਬਹੁਤ ਵਧੀਆ ਵੀਡੀਓ ਵੀ ਬਣ ਜਾਂਦੀ ਹੈ, ਬਹੁਤ ਵਧੀਆ ਲਾਈਨਾਂ ਵੀ ਇਹਨਾਂ ਲੋਕਾਂ ਨੂੰ ਤਿਆਰ ਕਰਕੇ ਦਿੱਤੀ ਜਾਂਦੀ ਵੀ ਤੁਸੀਂ ਏਦਾਂ ਬੋਲਣਾ ਹੈ ਜੀ।
ਜੀ।
ਦੇਖੋ ਮਨ ਕੀ ਬਾਤ ਜਾਂ ਆਪਣੀ ਗੱਲ ਕਰਨੀ, ਬੜੇ ਵਧੀਆ ਵਧੀਆ ਮਿੱਠੇ ਮਿੱਠੇ ਸ਼ਬਦਾਂ ਦੇ ਵਿੱਚ ਮੋਦੀ ਸਾਹਿਬ ਨੇ ਇੰਨੀਆਂ ਉਪਲਬਧੀਆਂ ਗਿਣਾਤੀਆਂ ਸਭਾਪਤੀ ਦੇ ਸਾਹਮਣੇ ਵੀ ਆ ਅਗਰ ਪ੍ਰੋਗਰਾਮ ਅੱਜ ਦਾ ਸਾਡਾ ਸਭਾਪਤੀ ਜੀ ਦੇ ਅੱਗੇ ਜਾਂਦਾ ਹੈ ਤਾਂ ਉਸ ਚੀਜ਼ ਦਾ ਜਵਾਬ ਹੋਊਗਾ। ਇਹ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਸਕੇ, ਸਭਾਪਤੀ ਤੱਕ ਇਹ ਪ੍ਰੋਗਰਾਮ ਸਕੇ ਵੀ ਮੋਦੀ ਜੀ, ਮੈਂ ਜਾਂ ਇਸ ਚੈਨਲ ਨਾਲ ਜਿੰਨੇ ਹੋਏ ਜੁੜੇ ਹੋਏ ਲੋਕ ਹੈ, ਕੋਈ ਵੀ ਕਮੈਂਟ ਕਰਕੇ ਦੱਸ ਸਕਦਾ ਹੈ ਵੀ ਮੋਦੀ ਜੀ ਨੇ ਜਿਹੜੀ ਮਕਾਨ ਦੀ ਯੋਜਨਾ ਲਿਆਂਦੀ ਸੀਗੀ ਉਹਦੇ ਵਿੱਚ ਕਿੰਨੇ ਕੁ ਲੋਕ ਹੈ ਜਿਨ੍ਹਾਂ ਨੂੰ ਮਕਾਨ ਮਿਲੇ ਹੈ। ਚਾਰ ਕਰੋੜ ਰੁਪਏ, ਚਾਰ ਕਰੋੜ ਲੋਕਾਂ ਦਾ ਜਿਹੜਾ ਉਹਨਾਂ ਨੇ ਕਿਹਾ ਵੀ ਗਰੀਬ ਲੋਕਾਂ ਨੂੰ ਪੱਕੀ ਛੱਤ ਵਾਲੇ ਘਰ ਦਿੱਤੇ ਆ ਜੀ। ਅਗਰ ਕਿਸੇ ਨੂੰ ਦਿੱਤੇ ਆ ਤਾਂ ਕਮੈਂਟ ਰੂਪ 'ਚ ਦੱਸੋ। ਮੇਰਾ ਦੂਰ ਦੂਰ ਤੱਕ ਕੋਈ ਸਾਕ ਸੰਬੰਧੀ ਤੇ ਕੋਈ ਜਾਣ ਪਛਾਣ ਤੋਂ ਲੈ ਕੇ ਅੱਜ ਤੱਕ ਮੈਨੂੰ ਨਹੀਂ ਜੀ ਕਿਸੇ ਨੇ ਕਿਹਾ ਹੈਗਾ ਵੀ ਮੈਨੂੰ ਮੋਦੀ ਜੀ ਦਾ ਕੋਈ ਮਕਾਨ ਦੀ ਹੈਲਪ ਮਿਲੀ ਹੈ, ਕੋਈ ਰੁਜ਼ਗਾਰ ਦੀ ਹੈਲਪ ਮਿਲੀ ਹੈ ਜਾਂ ਕਿਸੇ ਚੀਜ਼ ਦੀ ਹੋਰ ਹੈਲਪ ਮਿਲੀ ਹੈ, ਜਾਂ ਜਿਵੇਂ ਉਹ ਆਯੁਸ਼ਮਾਨ ਕਾਰਡ ਦੀ ਗੱਲ ਕਰਦੇ ਆ ਉਹਦੀ ਹੈਲਪ ਮਿਲੀ ਹੈ। ਸਾਡੇ ਤੇ ਦੂਰ ਦੂਰ ਤੱਕ ਕਿਸੇ ਨੂੰ ਨਹੀਂ ਜੀ ਪਤਾ ਵੀ ਮੋਦੀ ਸਰਕਾਰ ਦੀ ਕਿਆ ਸਹੂਲਤ ਹੈ। ਲੇਕਿਨ ਮੋਦੀ ਜੀ ਬੜੇ ਪਿਆਰ ਦੇ ਵਿੱਚ ਸ਼ਬਦਾਂ ਦੇ ਵਿੱਚ ਬਹੁਤ ਵਧੀਆ ਵਧੀਆ ਲਾਈਨਾਂ ਕਹਿੰਦੇ ਨੇ ਜੋ ਲੋਕ ਸੁਣ ਵੀ ਲੈਂਦੇ ਆ। ਕਿਉਂ ਕਿਉਂ ਤੇ ਲਾਈਨਾਂ ਇੱਕ ਦਿੱਤੀਆਂ ਜਾਂਦੀਆਂ, ਇੱਕ ਸਟੋਰੀ ਬਣਾਈ ਜਾਂਦੀ ਵੀ ਏਦਾਂ ਲੋਕਾਂ ਦੇ ਵਿੱਚ ਪ੍ਰਭਾਵ ਪੈਣਾ ਚਾਹੀਦਾ। ਗਰਾਊਂਡ ਜ਼ੀਰੋ ਤੇ ਆ ਕੇ ਬਿਲਕੁਲ ਵੀ ਉਹ ਚੀਜ਼ ਮੈਚ ਨਹੀਂ ਕਰਦੀ ਜਿਹੜੀਆਂ ਚੀਜ਼ਾਂ ਮੋਦੀ ਜੀ ਨੇ ਲੋਕ ਸਭਾ ਦੇ ਵਿੱਚ ਬੋਲੀਆਂ ਜੀ।
ਇਹ ਤੁਹਾਨੂੰ ਐ ਤਾਂ ਨਹੀਂ ਲੱਗਦਾ ਵੀ ਦੇਖੋ ਵੀ ਕੱਲ ਅੱਜ ਯਾਨੀ ਦਿੱਲੀ ਚੋਣਾਂ ਸ਼ੁਰੂ ਹੋ ਚੁੱਕੀਆਂ ਨੇ, ਤਕਰੀਬਨ ਸੱਠ ਸੱਤਰ ਪਰਸੈਂਟ VOTING ਹੋ ਚੁੱਕੀ ਹੈ ਸਵੇਰ ਤੋਂ ਹੁਣ ਤੱਕ। ਉੱਥੇ ਬੜਾ ਤਕੜਾ ਮੁਕਾਬਲਾ ਹੈ ਕਾਂਗਰਸ ਦਾ, ਆਪ ਪਾਰਟੀ ਦਾ ਤੇ ਬੀਜੇਪੀ ਦਾ। ਜੇਕਰ ਦੇਖਿਆ ਜਾਏ ਤਾਂ ਬੀਜੇਪੀ ਆਪ ਪਾਰਟੀ 'ਚ ਪਹਿਲਾਂ ਕਈ ਮੁੱਦੇ ਰੋਲੇ ਵੀ ਹੋਏ ਨੇ, ਕੁਝ ਦਿਨ ਪਹਿਲਾਂ ਆਪਾਂ ਲਾਈਵ ਵੀ ਕੀਤਾ ਉਹਨਾਂ ਤੇ। ਇਹ ਜਿਹੜਾ ਕੱਲ ਇੱਕ ਜੁਮਲਾ ਛੱਡਿਆ ਗਿਆ, ਇਹ ਅੱਜ ਦੀਆਂ ਜਿਹੜੀਆਂ ਚੋਣਾਂ ਲੋਕਾਂ ਨੂੰ ਇੱਕ ਰੁਝਾਨ ਦੇ ਲਈ ਤਾਂ ਨਹੀਂ ਛੱਡਿਆ ਜਾ ਗਿਆ?
ਦੇਖੋ ਸੋਢੀ ਸਾਹਿਬ, ਲੋਕਤੰਤਰ ਦੀ ਗੱਲ ਕਰਦੇ ਆ ਮੋਦੀ ਜੀ।
ਜੀ ਜੀ
ਲੋਕ ਲੋਕ ਸਭਾ ਦੇ ਵਿੱਚ ਲੋਕਤੰਤਰ ਦੀ ਗੱਲ ਕਰਦੇ ਆ। ਤੁਸੀਂ ਲੋਕਤੰਤਰ ਕਿਆ, ਤੁਸੀਂ ਤਾਂ ਡੰਡਾ ਤੰਤਰ ਕਰ ਰਹੇ ਆ ਜੀ।
ਜੀ
ਇਹ ਡੰਡਾ ਤੰਤਰ ਦੇ ਵਿੱਚ ਜਿਹੜਾ ਰਣਤੰਤਰ ਤੁਸੀਂ ਚਲਾ ਰਹੇ ਆ, ਜਿਹੜੀ ਰਣਨੀਤੀ ਤੁਸੀਂ ਅਪਣਾ ਰਹੇ ਆ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਅਗਰ ਜਿਹੜੇ ਬੰਦੇ ਨਾਲ ਤੁਸੀਂ ਧੱਕਾ ਕਰ ਰਹੇ ਆ ਜਾਂ ਕਿਸੇ ਵੀ ਸਰਕਾਰ ਦੇ ਨਾਲ ਤੁਸੀਂ ਧੱਕਾ ਕਰ ਰਹੇ ਆ, ਤੁਸੀਂ ਲੋਕਤੰਤਰ ਦੀ ਗੱਲ ਤਾਂ ਕਰਨ ਜੋਗੇ ਹੈ ਹੀ ਨਹੀਂ ਜੀ। ਤੁਸੀਂ ਤਾਂ ਡੰਡਾ ਤੰਤਰ ਦਾ ਰਾਜ ਚਲਾਇਆ ਹੋਇਆ। ਹੁਣ ਦਿੱਲੀ ਵੋਟਾਂ ਦੇ ਵਿੱਚ ਜਦੋਂ ਬੀਜੇਪੀ ਤੇ ਆਰੋਪ ਲੱਗ ਰਿਹਾ ਸੀਗਾ ਜਾਂ ਉਹਦਾ ਪਰਦਾ ਫਾਸ਼ ਕਰਨਾ ਸੀਗਾ ਵੀ ਉੱਥੇ ਸ਼ਰਾਬ ਦਿੱਤੀ ਜਾ ਰਹੀ ਹੈ, ਪੈਸਾ ਦਿੱਤਾ ਜਾ ਰਿਹਾ ਲੋਕਾਂ ਨੂੰ, ਕਿਤੇ ਨਾ ਕਿਤੇ ਬੀਜੇਪੀ ਹੱਥ 'ਚ ਕਰ ਰਹੀ ਹੈ, ਫਿਰ ਉਹ ਉਹ ਕਿਉਂ ਲੋਕਾਂ ਦੇ ਨਾਲ ਬਦਸਲੂਕੀ ਕੀਤੀ ਗਈ, ਕਿਉਂ ਮਾਰ ਕਟਾਈ ਕਰਕੇ ਥਾਣੇ 'ਚ ਬੰਦ ਕੀਤਾ ਗਿਆ? ਈਵਨ ਪੰਜਾਬ ਦਾ ਮੀਡੀਆ ਵੀ, ਜਿਹੜੇ ਪੰਜਾਬ ਦੇ ਕੈਮਰਾਮੈਨ, ਪੰਜਾਬ ਦੇ ਰਿਪੋਰਟਰ, ਉਹਨਾਂ ਨੂੰ ਵੀ ਬੰਦ ਕੀਤਾ ਗਿਆ, ਉਹਨਾਂ ਦੀ ਵੀ ਮਾਰ ਕਟਾਈ ਕੀਤੀ ਗਈ ਹੈ। ਇਹ ਲੋਕਤੰਤਰ ਹੈ ਕਿ ਡੰਡਾ ਤੰਤਰ ਹੈ ਜੀ?
ਜੀ, ਸਹੀ ਗੱਲ ਕਹਿ ਰਹੇ ਹੋ ਤੁਸੀਂ, ਡੰਡਾ ਤੰਤਰ ਹੀ ਹੈ। ਤੇ ਮੈਂ ਇੱਕ ਤੁਹਾਡੇ ਹੋਰ ਪੁਆਇੰਟ ਧਿਆਨ ਨਾਲ, ਤੁਸੀਂ ਪਹਿਲਾਂ ਗੱਲ ਕੀਤੀ ਕਿ ਆਯੁਸ਼ਮਾਨ ਕਾਰਡ, ਸਹੀ ਕਿਹਾ ਤੁਸੀਂ, ਆਯੁਸ਼ਮਾਨ ਕਾਰਡ ਸ਼ਰਮਾ ਜੀ ਮੈਂ ਦੱਸ ਦੇਣਾ ਬਣਾਏ ਜਾਂਦੇ ਨੇ ਹਸਪਤਾਲਾਂ 'ਚ, ਪਰ ਉਸ ਦਾ ਇੱਕ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਉਹ ਆਯੁਸ਼ਮਾਨ ਤੁਹਾਡੇ ਕਾਰਡ ਯਾਨੀ ਕਿ ਮਹੀਨਾ ਡੇਢ ਮਹੀਨੇ ਦੀ ਪ੍ਰਕਿਰਿਆ 'ਚ ਬਣਦੇ ਨੇ, ਲੋਕ ਥੱਕ ਜਾਂਦੇ ਨੇ ਤੇ ਜਦੋਂ ਉਸ ਦਾ ਫਾਇਦਾ ਲੈਣ ਹਸਪਤਾਲ ਜਾਂਦੇ ਨੇ ਉਹ ਕਿਸੇ ਹਸਪਤਾਲ ਚੱਲਦਾ ਹੀ ਨਹੀਂ। ਅੱਜ ਤੱਕ ਬਹੁਤ ਘੱਟ ਬੰਦੇ ਦੇਖਿਆ ਜਿਨ੍ਹਾਂ ਨੇ ਇਹ ਗੱਲ ਸੁਣੀ ਹੋਵੇ ਵੀ ਸਾਨੂੰ ਆਯੁਸ਼ਮਾਨ ਕਾਰਡ ਦਾ ਪੰਜ ਲੱਖ ਦਾ ਬੀਮਾ ਮਿਲਿਆ ਜਾਂ ਸਾਨੂੰ ਕੋਈ ਦਵਾਈ ਫ੍ਰੀ ਮਿਲੀ ਹੈ। ਫਿਰ ਤੁਸੀਂ ਇਹ ਜਿਹੇ ਸਕੀਮਾਂ ਕਿਉਂ ਲਾਗੂ ਕਰ ਰਹੇ ਹੋ? ਕੱਲ੍ਹ ਸੰਸਦ 'ਚ ਵੀ ਇਹ ਗੱਲ ਕੀਤੀ ਗਈ ਵੀ ਅਸੀਂ ਆਯੁਸ਼ਮਾਨ ਕਾਰਡ ਪੰਜ ਲੱਖ ਦਾ ਕਰਤਾ ਗਰੀਬ ਲੋਕਾਂ ਲਈ, ਤੁਸੀਂ ਗਰੀਬ ਲੋਕ ਤਾਂ ਰੱਖੇ ਹੀ ਨਹੀਂ। ਜੇਕਰ ਤੁਸੀਂ ਗਰੀਬ ਲੋਕਾਂ ਨੂੰ ਚਾਰ ਕਰੋੜ ਘਰ ਦਿੱਤੇ ਨੇ, ਫਿਰ ਤਾਂ ਤੁਹਾਡੇ ਨਾਲ ਮੋਦੀ ਸਾਹਿਬ ਮੈਂ ਸਿੱਧਾ ਕਹਿਣਾ ਚਾਹਾਂਗਾ ਚੈਨਲ ਦੇ ਮਾਧਿਅਮ ਨਾਲ, ਫਿਰ ਤਾਂ ਅੰਬਾਨੀ ਅਡਾਨੀ ਧਨਾਢ ਲੋਕ ਤੁਹਾਡੇ ਤੋਂ ਨਾਰਾਜ਼ ਹੋ ਜਾਣਗੇ।
ਦੇਖੋ ਸੋਢੀ ਸਾਹਿਬ, ਸਟੋਰੀ ਬਣਾਈ ਜਾਂਦੀ ਹੈ, ਪਲਾਨਿੰਗ ਬਣਾਈ ਜਾਂਦੀ ਹੈ ਵੀ ਪ੍ਰਧਾਨ ਮੰਤਰੀ ਜੀ ਦਾ ਭਾਸ਼ਣ ਤਿਆਰ ਕਰਨਾ ਜੀ।
ਜੀ
ਇੱਕ ਵਾਰ ਤਾਂ ਕਿੰਨੀ ਖਬਰ ਵੀ ਵਾਇਰਲ ਹੋਈ ਸੀਗੀ ਵੀ ਜਿਹੜੀ ਮਸ਼ੀਨ ਦੇ ਰਾਹੀਂ ਮੋਦੀ ਜੀ ਬੋਲਦੇ ਆ, ਉਹ ਮਸ਼ੀਨ ਕੰਨ ਚੋਂ ਨਿਕਲ ਗਈ, ਮੋਦੀ ਜੀ ਖੜੇ ਹੋ ਗਏ ਸੀਗੇ ਬਾਹਰ, ਫੋਰਨ ਦੇ ਵਿੱਚ ਕੋਈ ਮੀਟਿੰਗ ਚੱਲਦੀ ਸੀਗੀ। ਮਤਲਬ ਉਹ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ ਹੈ। ਗਰਾਊਂਡ ਜ਼ੀਰੋ ਤੇ ਆ ਕੇ ਸੈਂਟਰ ਸਰਕਾਰ ਦੇ ਵਿੱਚ ਪ੍ਰਧਾਨ ਮੰਤਰੀ ਜੀ ਦੇਖ ਲੈਣ, ਸੂਬਾ ਸਰਕਾਰ 'ਚ ਸੀਐਮ ਸਾਹਿਬ ਦੇਖ ਲੈਣ ਆ ਕੇ ਵੀ ਜਿੰਨੀਆਂ ਤੁਸੀਂ ਸਕੀਮਾਂ ਦੀ ਗੱਲ ਕਰਦੇ ਆ ਜਾਂ ਤੁਸੀਂ ਪਲੰਦੇ ਬੰਨੇ ਪਏ ਆ, ਪਤਾ ਨਹੀਂ ਕਿੰਨੀਆਂ ਕੁ ਫਾਈਲਾਂ ਭਰੀਆਂ ਪਈਆਂ ਵੀ ਆਹ ਵਿਕਾਸ ਦੀ ਯੋਜਨਾ, ਫਲਾਣੇ ਦੀ ਯੋਜਨਾ, ਇੱਥੇ ਇਹਨੂੰ ਫਾਇਦਾ ਹੋਇਆ, ਇਹਨੂੰ ਫਾਇਦਾ ਹੋਇਆ, ਕਾਗਜ਼ਾਂ 'ਚ ਹੈ ਜੀ। ਤੁਸੀਂ ਗਰਾਊਂਡ ਜ਼ੀਰੋ ਤੇ ਆ ਕੇ ਦੇਖੋ, ਚਾਹੇ ਸੈਂਟਰ ਸਰਕਾਰ 'ਚ ਪ੍ਰਧਾਨ ਮੰਤਰੀ ਜੀ ਦੇਖ ਲੈਣ, ਸੂਬਾ ਜਾ ਕੇ ਸੀਐਮ ਸਾਹਿਬ ਦੇਖ ਲੈਣ ਵੀ ਕਿੰਨੀਆਂ ਕੁ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਮਿਲ ਰਹੀਆਂ, ਇੱਕ ਆਮ ਬੰਦਾ, ਗਰੀਬ ਬੰਦਾ ਲੈ ਰਿਹਾ ਜੀ। ਗਰੀਬ ਬੰਦਾ ਤਾਂ ਉਹੀ ਢਾਈ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਦੀ ਦਿਹਾੜੀ ਲੈ ਕੇ ਕਿਤੇ ਨਾ ਕਿਤੇ ਢਿੱਡ ਪਾਲ ਰਿਹਾ। ਕਈ ਵਾਰ ਇਹੋ ਜਿਹੀ ਸਮੇਂ ਦੀ ਮਾਰ ਪੈ ਜਾਂਦੀ, ਕਦੇ ਕੁਛ ਕਦੇ ਕੁਛ, ਵਿਚਾਰਿਆਂ ਦੀ ਦਿਹਾੜੀ ਵੀ ਨਹੀਂ ਲੱਗਦੀ, ਉਹਨਾਂ ਦਾ ਚੁੱਲ੍ਹਾ ਵੀ ਠੰਡਾ ਰਹਿੰਦਾ। ਪੜ੍ਹਾਈ ਦੀ ਗੱਲ ਕਰਦੇ ਆ, ਮੈਡੀਕਲ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਦੀ ਗੱਲ ਕਰਦੇ ਆ, ਏਦਾਂ ਦਾ ਸਿਸਟਮ ਸਰਕਾਰਾਂ ਕਦੋਂ ਬਣਾਉਣਗੀਆਂ? ਚਾਹੇ ਸੂਬਾ ਸਰਕਾਰ ਹੋਵੇ, ਚਾਹੇ ਸੈਂਟਰ ਸਰਕਾਰ ਹੋਵੇ, ਵੋਟਰ ਤਾਂ ਇੱਕ ਵੋਟ ਪਾ ਦਿੰਦਾ, ਇੱਕ ਇੱਕ ਵੋਟ ਪਾ ਕੇ ਇਹਨਾਂ ਲੋਕਾਂ ਦੀਆਂ ਸੀਟਾਂ ਕਾਇਮ ਕਰਦਾ। ਜਦੋਂ ਫਿਰ ਗੱਲ ਆਉਂਦੀ ਹੈ, ਫਿਰ ਇਹੀ ਲੋਕ ਕਹਿੰਦੇ ਵੀ ਇੱਕ ਇੱਕ ਬੰਦੇ ਦਾ ਅਸੀਂ ਜੇ ਕੰਮ ਕਰਨ ਲੱਗੇ ਸਰਕਾਰ ਕੋਲ ਟਾਈਮ ਨਹੀਂ। ਕਿਉਂ? ਸਰਕਾਰ ਕੋਲ ਇੱਕ ਇੱਕ ਵੋਟ ਪਾਉਣ ਦਾ ਟਾਈਮ ਹੈ, ਲੇਕਿਨ ਇੱਕ ਇੱਕ ਬੰਦੇ ਦਾ ਕੰਮ ਕਰਨ ਦਾ ਸਰਕਾਰ ਕੋਲ ਟਾਈਮ ਨਹੀਂ ਜੀ ਹੈ।
ਕਿਉਂਕਿ ਉਹ ਫਿਰ ਐਵੇਂ ਹੁੰਦਾ ਨਾ ਜੀ, ਜਦੋਂ ਇਹਨਾਂ ਦਾ ਆਪਣਾ ਮਤਲਬ ਹੁੰਦਾ ਤਾਂ ਇਹ ਇਕੱਲੇ ਇਕੱਲੇ ਬੰਦੇ ਦੇ ਘਰ ਵੀ ਜਾਂਦੇ ਨੇ। ਮੈਂ ਇਕੱਲਾ ਬੀਜੇਪੀ ਨਹੀਂ ਕਹਿੰਦਾ, ਸਾਰੀਆਂ ਪਾਰਟੀਆਂ ਉਹਦੇ ਵਿੱਚ ਸਾਰੇ ਹੀ ਜਿੰਨੇ ਵੀ ਆਗੂ ਨੇ ਸਭ ਜਾਂਦੇ ਨੇ। ਪਰ ਜਦੋਂ ਇੱਕ ਵਿਅਕਤੀ ਯਾਨੀ ਸੱਤਾ ਦੇ ਕਾਬਜ਼ ਹੋ ਜਾਂਦਾ, ਉਹਨੂੰ ਕੁਰਸੀ ਮਿਲ ਜਾਂਦੀ ਹੈ, ਫਿਰ ਉਹੀ ਬੰਦਾ ਯਾਨੀ ਕਿ ਦਿਖਦਾ ਹੀ ਨਹੀਂ। ਤੁਹਾਨੂੰ ਯਾਦ ਹੋਣਾ, punjab ਦੀ ਗੱਲ ਕਰ ਲੈਣਾ, ਆਪਾਂ ਦਿੱਲੀ ਨਹੀਂ ਜਾਂਦੇ, ਦੇਵ ਮਾਨ ਜੀ ਸਾਈਕਲ ਤੇ ਆਉਂਦੇ ਸੀ, ਜਦੋਂ ਜਿੱਤੇ ਉਸ ਤੋਂ ਬਾਅਦ ਬੜੀ ਤਗੜੀ ਗੱਡੀ ਦੇ ਵਿੱਚੋਂ ਚੋਣ ਯਾਨੀ ਕਿ ਆਪਣੇ ਸਮਰਥਕਾਂ ਨੂੰ ਯਾਨੀ ਉੱਥੇ ਪਾਰਟੀ ਵਿੱਚ ਗਏ, ਫਿਰ ਉਹ ਰੌਲਾ ਵੀ ਪਿਆ ਵੀ ਇਹ ਗੱਡੀਆਂ ਕਿੱਥੋਂ ਆ ਗਈਆਂ। ਤੇ ਗੱਲ ਇਹ ਹੈ ਕਿ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਸ਼ਰਮਾ ਜੀ ਇਹ ਵੋਟਰਾਂ ਨੂੰ ਲੋਕ ਭੁੱਲ ਜਾਂਦੇ ਨੇ। ਮੈਂ ਇਕੱਲਾ ਮੋਦੀ ਸਾਹਿਬ ਤੇ ਹੀ ਲੈ ਲੈਣਾ, ਕੇਂਦਰ ਸਰਕਾਰ ਦੇ ਵੱਲੋਂ ਤੁਸੀਂ ਸਹੀ ਕਿਹਾ ਵੀ ਇੱਕ ਯੋਜਨਾ ਸ਼ੁਰੂ ਕੀਤੀ ਗਈ ਸੀ ਜਿਹੜੀ ਆਪਣਾ ਘਰ ਦੀਆਂ ਛੱਤਾਂ ਬਣਾਉਣ ਦੀ, ਉਹ ਯੋਜਨਾ ਦੇ ਫਾਰਮ ਹੀ ਨਿਕਲੇ, ਖੁਦ ਅਸੀਂ ਭਰੇ ਵੀ, ਪਰ ਉਹ ਫਾਰਮ ਜਦੋਂ ਭਰੇ ਗਏ ਤਾਂ ਉਸ ਤੋਂ ਬਾਅਦ ਅੱਜ ਤੱਕ ਕੋਈ ਪ੍ਰਕਿਰਿਆ ਨਹੀਂ ਹੋਈ ਤੇ ਕੋਈ ਵੀ ਯਾਨੀ ਦਿੱਤਾ ਨਹੀਂ ਗਿਆ। ਜਿਹੜੀ ਕਣਕ ਦੀ ਗੱਲ ਕਰ ਲਈਏ, ਉਹ ਤੁਸੀਂ ਤੁਹਾਨੂੰ ਪਤਾ ਵੀ ਕਣਕ ਵੀ ਆਉਂਦੀ ਹੈ, ਉਹ ਕਿਸ ਤਰ੍ਹਾਂ ਦੀ ਆਉਂਦੀ ਹੈ, ਕਣਕ ਦੇ ਪਿੱਛੇ ਲੋਕ ਲੜਦੇ ਨੇ, ਡੀਪੂਆਂ ਵਾਲੇ ਕਣਕਾਂ ਖਾ ਰਹੇ ਨੇ, ਉੱਥੇ ਮੋਦੀ ਦਾ ਧਿਆਨ ਨਹੀਂ ਆਉਂਦਾ
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਕਣਕ ਦੇ ਦੇਣੀ, ਆਟਾ ਦੇ ਦੇਣਾ, ਚੌਲ ਦੇ ਦੇਣੇ, ਠੀਕ ਹੈ, ਸਕੀਮਾਂ ਬਣਾਤੀਆਂ ਤੁਸੀਂ, ਲੋਕ ਫਾਇਦਾ ਲੈ ਰਹੇ, ਲਾਭ ਲੈ ਰਹੇ ਆ, ਲੇਕਿਨ ਤੁਸੀਂ ਰੁਜ਼ਗਾਰ ਕਿਉਂ ਨਹੀਂ ਦਿੰਦੇ ਉਹਨਾਂ ਦੇ ਬਦਲੇ?
ਜੀ।
ਤੁਸੀਂ ਲੋਕਾਂ ਨੂੰ ਕਿਉਂ ਨਹੀਂ ਨੌਕਰੀਆਂ ਦੇ ਸਿਸਟਮ 'ਚ ਬਣਾ ਰਹੇ, ਜਾਂ ਕਿਉਂ ਨਹੀਂ ਤੁਹਾਡੇ ਕੋਲ ਇੰਨੀਆਂ ਨੌਕਰੀਆਂ, ਜਾਂ ਕਿਉਂ ਨਹੀਂ ਤੁਸੀਂ ਸਿਸਟਮ ਨੂੰ ਕਰ ਸਕਦੇ ਵੀ ਰੁਜ਼ਗਾਰ ਦੇ ਹਿਸਾਬ ਨਾਲ ਕਿਸੇ ਨੂੰ ਕੋਈ ਕੰਮ ਖੋਲ੍ਹ ਦਿੱਤਾ ਜਾਵੇ, ਕਿਸੇ ਨੂੰ ਲੋਨ ਰੂਪ ਦੇ ਵਿੱਚ ਪੈਸਾ ਮਿਲ ਜਾਵੇ। ਅੱਜ ਗਰੀਬ ਬੰਦਾ ਅਗਰ ਮਿਹਨਤੀ ਬੰਦਾ ਕੰਮ ਕਰਨਾ ਚਾਹੁੰਦਾ, ਉਹਦੇ ਕੋਲ ਪੈਸਾ ਨਹੀਂ ਜੀ, ਪੈਸਾ ਕਿੱਥੋਂ ਮੰਗੂਗਾ? ਸਰਕਾਰਾਂ ਤੋਂ ਲੋਨ ਲਊਗਾ ਜੀ। ਉਹ ਸਿਸਟਮ ਨਹੀਂ, ਕੋਈ ਲੋਨ ਦੇ ਚੱਕਰ 'ਚ ਪੈ ਜਾਵੇ, ਸਰਕਾਰੀ ਲੋਨ ਦੇ ਚੱਕਰ 'ਚ ਪੈ ਜਾਵੇ, ਲੋਨ ਨਹੀਂ ਜੀ ਮਿਲਦਾ, ਕਿਤੇ ਕੁਛ ਕਿਤੇ ਕੁਛ ਕਿਤੇ ਕੁਛ। ਗਰੀਬ ਬੰਦਾ ਕਿੱਧਰ ਨੂੰ ਜਾਵੇ? ਸਰਕਾਰ ਕਿੱਧਰ ਸਹਾਇਤਾ ਦਿੰਦੀ ਹੈ? ਮੈਂ ਖੁਦ ਆਪਣੀ ਪਰਿਵਾਰ ਦੀ ਗੱਲ ਕਰਾਂ, ਮੇਰੀ ਇੰਨੀ ਉਮਰ ਹੋ ਗਈ ਹੈ, ਮੈਂ ਆਪਣੇ ਪਰਿਵਾਰ ਦੇ ਵਿੱਚ ਅੱਜ ਤੱਕ ਕੋਈ ਸਰਕਾਰੀ ਸਹਾਇਤਾ ਨਹੀਂ ਜੀ ਦੇਖੀ, ਕਿਤੇ ਸਰਕਾਰੀ ਹੈਲਪ ਹੁੰਦੀ ਨਹੀਂ ਦੇਖੀ। ਕੋਈ ਵੀ ਕਦੇ ਕੋਈ ਪ੍ਰੋਬਲਮ ਹੁੰਦੀ ਹੈ, ਕਿਤੇ ਵੀ ਜਾਣਾ ਪੈ ਜਾਵੇ, ਫਿਰ ਅਗਲਾ ਇਹ ਸਾਹਮਣੇ ਤੇ ਕਹਿੰਦਾ ਵੀ ਇਕੱਲੇ ਇਕੱਲੇ ਬੰਦੇ ਦਾ ਕੰਮ ਕਰਨੇ ਕੋਲ ਸਾਡੇ ਕੋਲ ਟਾਈਮ ਨਹੀਂ। ਹਾਂ, ਇਕੱਲਾ ਇਕੱਲਾ ਬੰਦਾ ਵੋਟ ਪਾ ਕੇ ਤਾਂ ਤੁਹਾਡੀਆਂ ਵੋਟਾਂ ਬਣਾ ਦੇਵੇ, ਚਾਹੇ ਐਮਸੀ ਦੀਆਂ ਵੋਟਾਂ ਹੋਣ, ਪੰਚੀ ਸਰਪੰਚੀ ਦੀਆਂ ਹੋਣ, ਐਮਐਲਏ ਦੀਆਂ ਹੋਣ, ਮੈਂਬਰ ਪਾਰਲੀਮੈਂਟ ਦੀ, ਪ੍ਰਧਾਨ ਮੰਤਰੀ ਦੀਆਂ ਹੋਣ, ਉਹ ਤਾਂ ਤੁਹਾਨੂੰ ਇੱਕ ਇੱਕ ਵੋਟ ਪਾ ਕੇ ਤੁਹਾਨੂੰ ਅਗਲਾ ਵੋਟ ਤੁਹਾਨੂੰ ਬਿਠਾ ਲੈ ਰਿਹਾ ਸੀਟ ਪਰ। ਜਦੋਂ ਉਹੀ ਇੱਕ ਇੱਕ ਬੰਦੇ ਨੂੰ ਕੰਮ ਆਉਂਦਾ, ਫਿਰ ਡਿਪਾਰਟਮੈਂਟ ਜਾਂ ਸਿਸਟਮ ਕਿਉਂ ਉਸ ਬੰਦੇ ਦੀ ਹੈਲਪ ਨਹੀਂ ਕਰਦਾ? ਚਾਹੇ ਉਹ ਮੈਂ ਹੋਵਾਂ, ਚਾਹੇ ਕੋਈ ਆਮ ਬੰਦਾ ਹੋਵੇ ਜੀ। ਇੱਕ ਵੀ ਬੰਦੇ ਦੀ, ਗਰੀਬ ਬੰਦੇ ਦੀ ਗਰਾਊਂਡ ਜ਼ੀਰੋ ਤੇ ਆ ਕੇ ਦੇਖੋ ਤੁਸੀਂ ਵੀ ਦਸ਼ਾ ਕਿਆ ਹੋ ਕੇ ਰੱਖੀ ਹੋਈ ਹੈ। ਕਾਗਜ਼ਾਂ ਤੁਸੀਂ ਬਹੁਤ ਕੁਝ ਬਣਾ ਰਹੇ ਆ ਜੀ।
ਮੋਦੀ ਜੀ ਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਜਿਸ ਮੁਕਾਮ ਤੱਕ ਸਾਡੀ ਸਰਕਾਰ ਤਿੰਨ ਸਾਲਾਂ ਵਿੱਚ ਆਇਆ, ਤਿੰਨ ਵਾਰ ਚ ਆਈ ਹੈ, ਇਹ ਮੁਕਾਮ ਤੇ ਆਣਾ ਬਹੁਤ ਔਖਾ ਹੈ। ਉਹਨਾਂ ਨੇ ਖਾਸ ਤੌਰ ਤੇ ਆਪਣੇ ਵਿਰੋਧੀਆਂ ਨੂੰ ਸੁਣਾਇਆ। ਹਾਲਾਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਉੱਥੇ ਬੀਜੇਪੀ ਦੇ ਸੰਸਦ ਵਿੱਚ ਬੈਠੇ ਸੀਗੇ ਮੈਂਬਰ, ਉਹ ਤਾੜੀਆਂ ਮਾਰ ਰਹੇ ਸੀ। ਤੇ ਪਹਿਲਾਂ ਵੀ ਕਈ ਵਾਰ ਐਵੇਂ ਹੋਇਆ, ਤਾੜੀਆਂ ਸਾਰੇ ਮਾਰੀ ਜਾਂਦੇ ਨੇ, ਭਾਸ਼ਣ ਬਹੁਤ ਘੱਟ ਸੁਣਦੇ ਨੇ। ਤੇ ਜੇਕਰ ਦੇਖਿਆ ਜਾਵੇ ਤਾਂ ਉਹ ਸਿਰਫ ਤਾੜੀਆਂ ਇੱਕ ਮੋਦੀ ਜੀ ਨੂੰ ਖੁਸ਼ ਕਰਨੀ ਵੱਜ ਰਹੀਆਂ ਸੀਗੀਆਂ।
ਦੇਖੋ ਜੀ, ਮੋਦੀ ਜੀ ਸਹੀ ਕਹਿ ਰਹੇ ਆ ਵੀ ਜਿੱਥੇ ਮੈਂ ਤੀਜੀ ਵਾਰ ਆਇਆ ਬਹੁਤ ਮੁਸ਼ਕਲ ਆ, ਚੌਦਵੀਂ ਵਾਰ ਦਾ ਉਹਨਾਂ ਨੇ ਜ਼ਿਕਰ ਕੀਤਾ ਵੀ ਚੌਦਵੀਂ ਸੀਟ ਜਿਹੜੀ ਮੇਰੇ ਕੋਲ, ਮੈਂ ਪ੍ਰਧਾਨ ਮੰਤਰੀ ਦੀ ਸੀਟ ਤੇ ਬੈਠਾ ਹਾਂ ਜੀ।
ਜੀ।
ਬਹੁਤ ਔਖਾ ਹੈ ਜੀ ਆਉਣਾ, ਇਹਦੇ ਵਿੱਚ ਕੋਈ ਉਹ ਨਹੀਂ, ਬਹੁਤ ਮਿਹਨਤ ਨਹੀਂ ਕਰਨੀ ਪੈਂਦੀ ਉਹਦੇ ਵਿੱਚ, ਉਹਦੇ ਵਿੱਚ ਡੰਡਾ ਤੰਤਰ ਚਲਾਉਣਾ ਪੈਂਦਾ ਹੈ ਜੀ।
ਜੀ।
ਚੋਣਾਂ ਦੇ ਸਮੇਂ ਆ ਕੇ ਤੁਸੀਂ ਲੋਕਾਂ ਦੇ ਨਾਲ ਡੰਡਾ ਕਰਦੀ, ਤੁਸੀਂ ਇਹ ਤਾਂ ਦੱਸ ਦਿਓ ਪਹਿਲਾਂ। ਮੈਂ ਸੈਂਟਰ ਸਰਕਾਰ ਤੋਂ ਇਸੀ ਚੈਨਲ ਦੇ ਮਾਧਿਅਮ ਰਾਹੀਂ ਸਵਾਲ, ਪਬਲਿਕ ਦਾ ਸਵਾਲ ਹੈ ਜੀ ਇਹ, ਕੋਈ ਵੀ ਚੋਣਾਂ ਆਉਣੀ ਹੈ, ਕਿਸੇ ਵੀ ਕਿਸਮ ਦੀਆਂ ਚੋਣਾਂ ਆਉਣੀਆਂ, ਕੋਈ ਚੋਣਾਂ ਇਦਾਂ ਦੀ ਹੈਗੀ ਜਿਹੜੇ ਬਿਨਾਂ ਲੜਾਈ ਝਗੜੇ ਤੋਂ ਜਾਂ ਬਿਨਾਂ ਡੰਡਾ ਡੰਡਾ ਤੰਤਰ ਤੋਂ ਭੁਗਤੀਆਂ ਹੋਣ ਜੀ? ਬੇਸ਼ੱਕ ਅਮਨ ਸ਼ਾਂਤੀ ਦੇ ਕਿਤੇ ਨਾ ਕਿਤੇ ਸਾਨੂੰ ਵੀਡੀਓ ਮਿਲ ਜਾਣੀ, ਖਬਰਾਂ ਮਿਲ ਜਾਣੀਆਂ, ਲੇਕਿਨ ਕਿੰਨੀ ਕੁ ਸ਼ਾਂਤੀ ਅਸ਼ਾਂਤੀ ਹੁੰਦੀ ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਿਆ ਕਰੋ, ਜਿੱਥੇ ਮੀਡੀਆ ਵੀ ਨਹੀਂ ਪਹੁੰਚ ਪਾਉਂਦਾ। ਕਿ ਹਰੇਕ ਚੋਣਾਂ ਦੇ ਵਿੱਚ ਕਿਸੇ ਦਾ ਸਿਰ ਫਟਦਾ, ਕਿਸੇ ਦਾ ਕੁਛ ਹੁੰਦਾ, ਕਿਸੇ ਦਾ ਕੁਛ ਹੁੰਦਾ, ਉਹਨੂੰ ਤੁਸੀਂ ਲੋਕਤੰਤਰ ਕਹਿੰਦੇ ਆ ਜੀ? ਲੋਕਤੰਤਰ ਦੀ ਗੱਲ ਕਰਦੇ ਆ, ਤੁਸੀਂ ਆਪਣੇ ਜਵਾਨਾਂ ਦੀ ਗੱਲ ਕਰਦੇ ਆ ਵੀ ਦੇਸ਼ ਦੇ ਨੌਜਵਾਨ ਨੂੰ ਅਸੀਂ ਬਹੁਤ ਅੱਗੇ ਲੈ ਕੇ ਗਏ ਆ। Punjab ਦੇ ਵਿੱਚ ਮੈਨੂੰ ਦੱਸ ਦਿਓ, ਬਾਕੀ ਸੂਬਿਆਂ ਦੀ ਛੱਡ ਦਿਓ ਜੀ, Punjab 'ਚ ਕਿੰਨੇ ਕੁ ਨੌਜਵਾਨ ਆ ਜਿਨ੍ਹਾਂ ਨੂੰ ਤੁਸੀਂ ਤਰੱਕੀ ਦਿੱਤੀ ਹੈ? ਆ ਕੇ ਸਾਨੂੰ ਚੈਨਲ ਤੇ ਵੀ ਦੱਸ ਦੇਣ, ਤੁਹਾਨੂੰ ਉੱਥੇ ਜਾ ਕੇ ਲਿਖਤੀ ਰੂਪ 'ਚ ਵੀ ਦੱਸ ਦੇਣ ਵੀ ਹਾਂ ਸਾਨੂੰ ਕਿੰਨਾ ਕੁ ਮਿਲਿਆ। ਹਾਂ ਹੋਊਗਾ ਕੋਈ ਠੀਕ ਆ ਲੈ ਰਿਹਾ ਹੋਊਗਾ, ਕਿਸੇ ਨੂੰ ਮਿਲਿਆ ਹੋਊਗਾ, ਅਸੀਂ ਕਹਿ ਨਹੀਂ ਸਕਦੇ, ਲੇਕਿਨ ਸਾਨੂੰ ਨਹੀਂ ਜੀ ਲੱਗਦਾ ਵੀ ਪ੍ਰਧਾਨ ਮੰਤਰੀ ਜੀ ਦੀ ਕਿਸੇ ਵੀ ਯੋਜਨਾ ਦਾ Punjab ਦੇ ਵਿੱਚ, Punjab ਦੀ ਗੱਲ ਕਰੀਏ, ਪੂਰਾ ਹਿੰਦੁਸਤਾਨ ਦੀ ਛੱਡੋ, ਤੁਸੀਂ ਆਪਣੇ ਆਪਣੇ ਸੂਬੇ ਦੀ ਹਰੇਕ ਬੰਦਾ ਗੱਲ ਕਰਦਾ ਹੁੰਦਾ। ਜੇ Punjab ਦੇ ਵਿੱਚ ਇਹ ਦੇਖਿਆ ਜਾਵੇ ਸਾਡੇ Punjab ਨੂੰ ਕਿੰਨੀ ਕੁ ਸਹਾਇਤਾ ਸੈਂਟਰ ਸਰਕਾਰ ਵੱਲੋਂ ਆ ਰਹੀ ਹੈ, ਜੋ ਵੀ ਆ ਰਹੀ ਹੈ ਕਿਹੜੇ ਹਿਸਾਬ ਨਾਲ ਆ ਰਹੀ ਹੈ। ਤੁਸੀਂ ਕਣਕ ਦੀ ਗੱਲ ਕਰਦੇ ਆ, ਕਣਕ ਲੈਣ ਦੇ ਪਿੱਛੇ ਮਾਰਾ ਮਾਰੀ ਲੋਕਾਂ ਦੀਆਂ ਲੜਾਈਆਂ ਹੋ ਜਾਂਦੀਆਂ, ਅਨਾਜ ਕਿੱਥੇ ਰੱਖਿਆ ਜਾਂਦਾ, ਗਿੱਲਾ ਹੈ ਸੁੱਕਾ ਹੈ ਰੱਬ ਜਾਣਦਾ, ਲੇਕਿਨ ਠੀਕ ਆ ਲੋਕਾਂ ਨੂੰ ਜ਼ਰੂਰਤ ਹੁੰਦੀ ਆ, ਚੰਗਾ ਮਾੜਾ ਜੋ ਹੁੰਦਾ ਅਗਲਾ ਕਹਿੰਦਾ ਫਰੀ ਦਾ ਲੈ ਲਓ, ਲੇਕਿਨ ਤੁਸੀਂ ਉਹ ਚੀਜ਼ਾਂ ਨੂੰ ਛੱਡ ਕੇ ਰੁਜ਼ਗਾਰ ਦੇਣ ਦੀ ਗੱਲ ਕਰੋ, ਲੋਕਾਂ ਨੂੰ ਕੰਮ ਤੇ ਲਾਉਣ ਦੀ ਗੱਲ ਕਰੋ, ਮਿਹਨਤਾਨਾ ਵਧਾਉਣ ਦੀ ਗੱਲ ਕਰੋ, ਡੀਸੀ ਰੇਟ ਲਾਗੂ ਕਰਨ ਦੀ ਗੱਲ ਕਰੋ, ਸਿਸਟਮ ਚਲਾਉਣ ਦੀ ਗੱਲ ਕਰੋ। ਤੁਸੀਂ ਲੋਕਤੰਤਰ ਦੀਆਂ ਗੱਲਾਂ ਕਰਦੇ ਆ, ਇਹ ਤਾਂ ਤੁਹਾਡਾ ਡੰਡਾ ਤੰਤਰ ਆ ਜਿਹੜਾ ਰਣਤੰਤਰ ਦੇ ਵਿੱਚ ਦਿਖ ਰਿਹਾ ਜੀ।
ਸ਼ਰਮਾ ਜੀ, ਲੋਕਤੰਤਰ ਕਿੱਥੇ ਹੈ? ਤੁਹਾਨੂੰ ਲੋਕਤੰਤਰ ਤੋਂ ਯਾਦ ਹੋਣਾ, ਇਹਨਾਂ ਦਾ ਪਹਿਲਾ ਸਲੋਗਨ ਦੀ ਸਰਕਾਰ ਬਣਦੇ ਕਿ ਬੇਟੀ ਬਚਾਓ ਬੇਟੀ ਪੜਾਓ, ਇਹ ਨਾਰਾ ਦਿੱਤਾ ਗਿਆ ਸੀ ਮੋਦੀ ਸਰਕਾਰ ਨੂੰ। ਹਰ ਵਾਰ ਤਾਂ ਪਹਿਲਾ ਪਹਿਲਾ ਨਾਰਾ ਇਹਨਾਂ ਦਾ ਹੁੰਦਾ। ਤੁਹਾਨੂੰ ਯਾਦ ਹੈ? ਹੁਣ ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ, ਮੈਂ ਇਸੇ ਇਸੇ ਸਲੋਗਨ ਤੇ ਆਨਾ। ਉਹੀ ਆਪਣੀਆਂ ਬੇਟੀਆਂ ਸੀਗੀਆਂ ਜਿਹੜੀਆਂ ਕਿ ਓਲੰਪਿਕ 'ਚ ਗੋਲਡ ਮੈਡਲ ਲੈ ਕੇ ਆਈਆਂ, ਜਦ ਕਿ ਓਲੰਪਿਕ ਤੱਕ ਪਹੁੰਚਣਾ ਹੀ ਬੜਾ ਔਖਾ ਹੈ। ਉਹੀ ਕੁੜੀਆਂ ਗੋਲਡ ਮੈਡਲ ਲੈ ਕੇ ਆਈਆਂ, ਉੱਥੇ ਧਰਨੇ ਤੇ ਬੈਠੀਆਂ, ਦਿੱਲੀ ਪੁਲਿਸ ਵੱਲੋਂ ਚੰਗੀ ਉਹਨਾਂ ਦੀ ਕੁੱਟਮਾਰ ਕੀਤੀ ਗਈ ਤੇ ਜਿਹੜੇ ਬੰਦੇ ਦੇ ਖਿਲਾਫ ਪਰਚਾ ਹੋਣਾ ਸੀ, ਸੁਪਰੀਮ ਕੋਰਟ ਨੇ ਵੀ ਆਰਡਰ ਕੀਤਾ ਪਰਚਾ ਕਰੋ, ਪਰ ਨਹੀਂ, ਸਰਕਾਰ ਉਹਨਾਂ ਦੀ ਹੈ, ਕਿਉਂਕਿ ਉਹ ਚੇਅਰਮੈਨ ਸਾਹਿਬ ਮੋਦੀ ਦੇ ਖਾਸ ਰਿਸ਼ਤੇਦਾਰ ਸੀ। ਉਹ ਕੁੜੀਆਂ ਤੇ ਉਲਟਾ ਪਰਚੇ ਕੀਤੇ ਗਏ ਜਿਹੜੀਆਂ ਵਿਚਾਰੀਆਂ ਸਾਡੇ ਦੇਸ਼ ਦੇ ਲਈ ਮੈਡਲ ਲਿਆ ਰਹੀਆਂ ਸੀ। ਇੱਥੋਂ ਤੱਕ ਕਿ ਤਿੰਨ ਚਾਰ ਕੁੜੀਆਂ ਦਾ ਆਪਣੀ ਗੇਮ ਹੀ ਬੰਦ ਕਰਤੀ ਕਿਉਂਕਿ ਉਹ ਬਹੁਤ ਗਰੀਬ ਘਰ ਤੋਂ ਉੱਠ ਗਈਆਂ ਸੀ।
ਦੇਖੋ ਸੋਢੀ ਸਾਹਿਬ, ਬਿਲਕੁਲ ਤੁਸੀਂ ਸਹੀ ਬੋਲਿਆ, ਤੁਸੀਂ ਮੇਰੇ ਪੁਆਇੰਟ ਤੇ ਮੈਂ ਆਉਣਾ ਸੀਗਾ, ਤੁਸੀਂ ਆ ਗਏ।
ਜੀ
ਦੇਖੋ ਸੋਢੀ ਸਾਹਿਬ, ਕਿਹੜੇ ਇਹ ਅੱਜ ਨੌਜਵਾਨ ਦੀ ਗੱਲ ਕਰਦੇ ਆ ਜੀ, ਕਿਹੜੀ ਅੱਜ ਸਾਡੀ ਬੱਚੀ ਦੀ ਗੱਲ ਕਰਦੇ ਆ? ਤੁਸੀਂ ਸਲੋਗਨ ਤਾਂ ਬੱਚਿਆਂ ਦੇ ਨਾਂ ਤੇ ਬਣਾ ਲਏ, ਸਲੋਗਨ ਤਾਂ ਗਰੀਬਾਂ ਦੇ ਨਾਂ ਤੇ ਬਣਾ ਲਏ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਸਲੋਗਨ ਬਿਲਕੁਲ ਉਲਟ ਹੈ ਜੀ। ਭੈਣਾਂ ਦੀਆਂ ਚੁੰਨੀਆਂ ਲਤਾੜੀਆਂ ਜਾਂਦੀਆਂ ਪੈਰਾਂ ਦੇ ਵਿੱਚ, ਜੇ ਅੰਮ੍ਰਿਤਸਰ ਤੋਂ ਗੱਲ ਕਰੀਏ, ਤਲਵਾਰਬਾਜ਼ੀ ਕਿੰਨੀ ਮੁਸ਼ਕਲ ਦੀ ਗੇਮ ਹੈ, ਕਿੰਨੀ ਘਾਤਕ ਗੇਮ ਹੈ, ਇੱਕ ਨੌਜਵਾਨ ਦੀ ਹਿੰਮਤ ਨਹੀਂ ਪੈਂਦੀ, ਇੱਕ ਲੜਕੀ ਕਰ ਰਹੀ ਹੈ।
ਜੀ। ਜੀ।
ਲੇਕਿਨ ਸਮੇਂ ਦੀਆਂ ਸਰਕਾਰਾਂ ਨੇ, ਸੈਂਟਰ ਸਰਕਾਰ ਨੇ ਲਾ ਲਓ ਤੁਸੀਂ, ਸੂਬਾ ਸਰਕਾਰ ਨੇ ਲਾ ਲਓ, ਉਸ ਬੱਚੀ ਦੀ ਬਾਂਹ ਨਹੀਂ ਫੜੀ। ਅੱਜ ਉਹ ਬੱਚੀ ਆਪਣੇ ਬਾਪ ਦੇ ਨਾਲ ਕਿਤੇ ਨਾ ਕਿਤੇ ਚਾਹ ਦਸ ਰੁਪਏ ਦਾ ਚਾਹ ਦਾ ਕੱਪ ਵੇਚ ਕੇ, ਲੋਕਾਂ ਦੇ ਝੂ- ਜੂਠੇ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰ ਰਹੀ ਆ। ਅਗਰ ਕਿਤੇ ਖੇਲਣ ਵੀ ਜਾਣਾ ਹੁੰਦਾ ਤਾਂ ਪੈਸੇ ਜੋੜ ਕੇ ਜਾਂਦੀ ਹੈ, ਇੱਕ ਇੱਕ ਰੁਪਿਆ ਜੋੜ ਕੇ ਜਾਂਦੀ ਹੈ। ਉਸਦੇ ਬਾਪ ਦੇ ਸਿਰ ਤੇ ਕਿੰਨਾ ਕਰਜ਼ਾ, ਉਹ ਸਰਕਾਰਾਂ ਨੂੰ ਨਹੀਂ ਜੀ ਦਿਖਦਾ। ਸਰਕਾਰਾਂ ਕਿਹੜੇ ਬੱਚਿਆਂ ਦੀ ਗੱਲ ਕਰਦੇ ਆ, ਕਿਹੜੇ ਨੌਜਵਾਨ ਦੀ ਮੋਦੀ ਸਾਹਿਬ ਗੱਲ ਕਰਦੇ ਆ, ਦੱਸਣ ਤਾਂ ਸਹੀ। ਇਸੀ ਕਰਕੇ ਅਸੀਂ ਕਹਿੰਦੇ ਆ ਪ੍ਰੋਗਰਾਮ ਸਭਾਪਤੀ ਤੱਕ ਪਹੁੰਚਣਾ ਚਾਹੀਦਾ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਤਾਂ ਜੋ ਆਮ ਲੋਕਾਂ ਦੀ ਪ੍ਰੋਬਲਮਾਂ ਜਾਂ ਆਮ ਲੋਕਾਂ ਦੇ ਵਿੱਚ ਇਹ ਝੂਠੇ ਵਾਅਦੇ ਲਿਆਤੇ ਲਿਆ ਦਿੱਤੇ ਜਾਂਦੇ ਜਾਂ ਝੂਠੇ ਜਿਹਨੂੰ ਕਹਿੰਦੇ ਨੇ ਕਾਰਜਕ੍ਰਮ ਕਰਕੇ ਆ ਜਾਂਦੇ ਵੀ ਅਸੀਂ ਆਹ ਝੂਠੇ ਕਰਮ ਕਰਕੇ ਆਏ ਆ, ਝੂਠੀਆਂ ਪਲੰਦੇ ਬੰਨ੍ਹ ਕੇ ਆਏ ਆ, ਅਸਲ ਸਾਹਮਣੇ ਸੱਚ ਕਿਆ, ਗਰਾਊਂਡ ਜ਼ੀਰੋ ਤੇ ਕਿਆ, ਉਹਦਾ ਪਤਾ ਚੱਲ ਸਕੇ ਜੀ।
ਸ਼ਰਮਾ ਜੀ, ਤੁਸੀਂ ਗੱਲ ਕੀਤੀ ਸੀ ਵੀ ਆਪਾਂ ਦੇਖੋ ਇਸ ਤੇ ਆ ਜਾਂਦੇ ਆ, ਜਿਹੜੇ ਚਾਰ ਕਰੋੜ ਘਰ ਦਿੱਤੇ ਆ ਉਹ ਵੀ ਸਪੈਸ਼ਲ ਹੈ ਗਰੀਬ ਲੋਕਾਂ ਨੂੰ। ਚਲੋ ਅਸੀਂ ਮੰਨਦੇ ਹਾਂ ਗਰੀਬ ਲੋਕ, ਅਸੀਂ ਕੋਈ ਬਹੁਤੇ ਅਮੀਰ ਨਹੀਂ ਹੈਗੇ, ਤਾਂ ਗਰੀਬ ਲੋਕਾਂ ਨੂੰ ਜਦੋਂ ਬਜਟ ਦੇਣਾ ਸੀ ਉਦੋਂ ਯਾਦ ਨਹੀਂ ਹੈ ਪੈਟਰੋਲ ਤੇ ਗੈਸ, ਯਾਨੀ ਕਿ ਇਹ ਗੈਸ ਸਸਤਾ, ਪੈਟਰੋਲ ਤੇ ਡੀਜ਼ਲ ਸਸਤਾ ਕਰ ਦਈਏ। ਉਲਟਾ ਡੀਜ਼ਲ ਮਹਿੰਗਾ ਹੋਇਆ, ਪੈਟਰੋਲ ਵੀ ਮਹਿੰਗਾ ਹੋਇਆ। ਤੇ ਆਮ ਆਮ ਜਿਹੜਾ ਵਰਗ ਹੈ, ਚਾਹੇ ਤੁਸੀਂ ਹੋ ਮੈਂ ਆ, ਆਪਾਂ ਆਪਣੇ ਵਾਸਤੇ ਮੋਟਰਸਾਈਕਲ ਹੀ ਆਪਣੀਆਂ ਗੱਡੀਆਂ ਨੇ, ਤੇ ਜਿਹੜੇ ਬੰਦਾ ਇੱਕ ਰੋਜ਼ ਤਿੰਨ ਚਾਰ ਸੌ ਕਮਾਉਂਦਾ, ਜੇ ਉਹ ਸੌ ਰੁਪਏ ਤੇ ਰੋਜ਼ ਫੂਕੇਗਾ ਤਾਂ ਉਹ ਕੀ ਆਪਣੇ ਘਰ ਲੈ ਕੇ ਜਾਏਗਾ, ਆਪਣੇ ਬੱਚਿਆਂ ਨੂੰ ਕੀ ਪੜ੍ਹਾਏਗਾ ਤੇ ਕੀ ਖਵਾਏਗਾ? ਦੇਖੋ ਇਹ ਸਰਕਾਰਾਂ ਨਹੀਂ ਸੋਚਦੀਆਂ। ਇਹਦੇ ਉੱਪਰ ਕਦੇ ਮੈਂ ਦੇਖਿਆ ਨਹੀਂ ਕਿ ਮੋਦੀ ਦਾ ਬਿਆਨ ਆਇਆ ਹੋਵੇ। ਹਾਂ, ਉਹੀ ਸਮ੍ਰਿਤੀ ਇਰਾਨੀ ਸੀ, ਯਾਦ ਹੋਣਾ ਤੁਹਾਨੂੰ, ਜਿਹਨੇ ਸਿਲੰਡਰ ਚੱਕਿਆ ਸੀ ਦਿੱਲੀ ਦੇ ਵਿੱਚ, ਤੇ ਹੁਣ ਉਹ ਕਿੱਥੇ ਨੇ ਸਮ੍ਰਿਤੀ ਇਰਾਨੀ ਜੀ? ਉਹ ਵੀ ਤਾਂ ਮੋਦੀ ਸਰਕਾਰ ਨੇ। ਹੁਣ ਹੁਣ ਉਹ ਮੋਦੀ ਨੂੰ ਕਹਿੰਦੇ ਨਹੀਂ ਵੀ ਤੁਸੀਂ ਪੈਟਰੋਲ ਸਸਤਾ ਕਰ ਦਿਓ।
ਬਿਲਕੁਲ ਸੋਢੀ ਸਾਹਿਬ, ਬਿਲਕੁਲ ਉਸ ਮਹਿੰਗਾਈ ਤੇ ਕੋਈ ਨਹੀਂ ਬੋਲਦਾ। ਸਮ੍ਰਿਤੀ ਇਰਾਨੀ ਲੜਕੀਆਂ ਤੇ ਨਹੀਂ ਬੋਲੀ, ਰੈਸਲਰਾਂ ਤੇ ਨਹੀਂ ਬੋਲੀ, ਕਿੰਨੀਆਂ ਸਾਡੀਆਂ ਭੈਣਾਂ ਤੇ ਜੁਰਮ ਹੁੰਦਾ ਉਹਨਾਂ ਤੇ ਨਹੀਂ ਬੋਲੀ, ਕੋਈ ਹੋਰ ਮੈਂਬਰ ਪਾਰਲੀਮੈਂਟ ਸਾਡੀ ਭੈਣ ਆ ਉਹ ਨਹੀਂ ਬੋਲੀ ਜੀ।
ਜੀ।
ਕਿਉਂ ਨਹੀਂ ਬੋਲਦੇ ਇਹ? ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵੀ ਸਾਡੀ ਸਰਕਾਰ ਆ, ਸਾਡੇ ਪ੍ਰਧਾਨ ਮੰਤਰੀ ਜੀ ਆ, ਆਪਣੀ ਸਰਕਾਰ ਕਿਉਂ ਭੰਡਣੀ, ਆਪਣੀ ਸਰਕਾਰ ਨੂੰ ਕਿਉਂ ਅੱਗੇ ਮਾੜੇ ਕੰਮਾਂ 'ਚ ਲਿਆਉਣਾ। ਦੇਖੋ ਸਰਕਾਰ ਕਿਸੇ ਦੀ ਵੀ ਹੋਵੇ, ਤੁਸੀਂ ਸੀਟ ਤੁਹਾਡੀ ਜਿਹੜੀ ਮਰਜ਼ੀ ਹੋਵੇ, ਤੁਸੀਂ ਸੱਚਾਈ ਬੋਲਣ ਦੀ ਕੋਸ਼ਿਸ਼ ਕਰੋ। ਨਹੀਂ ਬੋਲ ਸਕਦੇ, ਗਰਾਊਂਡ ਜ਼ੀਰੋ ਤੇ ਕੰਮ ਨੂੰ ਕਰਾਉਣ ਦੀ ਕੋਸ਼ਿਸ਼ ਕਰੇ ਕਰੋ। ਲੇਕਿਨ ਕਦੇ ਕੋਈ ਕਿਸੇ ਦੀ ਬੱਚੀ ਦੀ ਸੀ ਹੈਲਪ ਹੁੰਦੀ ਨਹੀਂ ਦੇਖੀ, ਕੋਈ ਰੈਸਲਰਾਂ ਵਾਲੇ ਬੋਲ ਬੋਲਦੇ ਦੇਖਿਆ, ਕਿਸੇ ਦਾ ਬਿਆਨ ਨਹੀਂ ਜੀ ਆਇਆ। ਹਾਂ, ਵੋਟਾਂ ਨੂੰ ਬਥੇਰੇ ਹੱਥ ਜੁੜ ਜਾਂਦੇ, ਵੋਟਾਂ ਨੂੰ ਬਥੇਰੇ ਇਹਨਾਂ ਨੂੰ ਇਲਾਕੇ ਜਾਂ ਹਲਕੇ ਦਿਖ ਜਾਂਦੇ ਆ ਜੀ।
ਸ਼ਰਮਾ ਜੀ, ਮੈਂ ਇੱਕ ਹੋਰ ਤੁਹਾਨੂੰ ਕੱਲ ਦੀ ਅਪਡੇਟ ਦੇ ਦੇਣਾ, ਆਪਣੇ ਚੈਨਲ ਤੇ ਖਬਰ ਨਸ਼ਰ ਵੀ ਹੋਈ ਹੈ ਕਿ ਤੁਹਾਨੂੰ ਪਤਾ ਹੈ ਵੀ ਮਹਾਕੁੰਭ ਦੇ ਵਿੱਚ ਬਹੁਤ ਵੱਡੀ ਘਟਨਾ ਹੋਈ, ਭਗਦੜ ਮਚੀ, ਪਤਾ ਨਹੀਂ ਕਿੰਨੇ ਲੋਕ ਮਰੇ, ਹੁਣ ਤੱਕ ਕੁਝ ਨਹੀਂ ਪਤਾ। ਹਾਂ, ਮੋਦੀ ਸਾਹਿਬ ਨੇ ਇੱਕ ਜ਼ਰੂਰ ਐਲਾਨ ਕੀਤਾ ਸੀ ਕਿ ਅਸੀਂ ਮ੍ਰਿਤਕਾਂ ਨੂੰ ਬਣਦਾ ਮੁਆਵਜ਼ਾ ਪੱਚੀ ਪੱਚੀ ਲੱਖ ਦਾਂਗੇ। ਉਹ ਸਿਰਫ ਬਿਆਨ ਹੈ, ਇਹ ਨਹੀਂ ਪਤਾ ਜੇ ਕਦੋਂ ਮਿਲੇਗਾ, ਕਿਉਂਕਿ ਉਹਦੇ 'ਚ ਬੜੀਆਂ ਫਾਰਮੈਲਿਟੀਆਂ। ਪਰ ਕੱਲ ਇਸ ਦੇ ਉੱਪਰ ਬੀਜੇਪੀ ਸਾਂਸਦ ਤੇ ਐਕਟਰਸ ਹੇਮਾ ਮਾਲਿਨੀ, ਉਹਨਾਂ ਦਾ ਬਹੁਤ ਵੱਡਾ ਇੱਕ ਬਿਆਨ ਆਇਆ। ਉਹਨਾਂ ਨੇ ਬਚਾਓ ਕੀਤਾ ਆਪਣੇ ਬਿਆਨ ਦੇ ਵਿੱਚ ਸਾਫ਼ ਤੌਰ ਤੇ ਯੋਗੀ ਆਦਿੱਤਿਆਨਾਥ ਦਾ ਨਾਮ ਹੀ ਤਾਂ ਉਹਨੇ, ਪਰ ਗੱਲਾਂ ਗੱਲਾਂ 'ਚ ਉਹ ਸਾਫ਼ ਬਚਾਓ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਵੀ ਉੱਥੇ ਇਸ਼ਨਾਨ ਕਰਨ ਗਈ ਸੀ, ਪਰ ਉੱਥੇ ਘਟਨਾ ਹੋਈ ਹੈ, ਪਰ ਐਡੀ ਵੱਡੀ ਘਟਨਾ ਨਹੀਂ ਸੀ ਕਹਿੰਦੇ ਜਿੰਨੀ ਮੀਡੀਆ ਨੇ ਬਣਾਤੀ। ਉਹ ਮੈਡਮ ਸੌਰੀ, ਇੰਨੇ ਬੰਦੇ ਮਰ ਗਏ, ਪਤਾ ਨਹੀਂ ਅੱਜ ਤੱਕ ਕਈਆਂ ਲਾਸ਼ਾਂ ਨਹੀਂ ਮਿਲੀਆਂ, ਕਈਆਂ ਦੇ ਘਰ ਉੱਜੜ ਗਏ, ਇਹ ਐਡੀ ਵੱਡੀ ਘਟਨਾ ਜੇ ਹੈ ਹੀ ਨਹੀਂ ਸੀ। ਦੱਸੋ।
ਦੇਖੋ ਸੋਢੀ ਸਾਹਿਬ, ਉਹੀ ਤਾਂ ਗੱਲ ਹੈ ਨਾ ਜੀ, ਆਪਣੀ ਪਾਵਰ ਦਾ ਯੂਜ਼ ਕਰਨਾ ਜਾਂ ਮਿਸਯੂਜ਼ ਕਰਨਾ, ਉੱਥੇ ਤਾਂ ਸਾਡਾ ਕੁਐਸਚਨ ਹੁੰਦਾ ਜੀ, ਕਿੰਨਾ ਕੁ ਯੂਜ਼ ਹੋ ਰਿਹਾ, ਕਿੰਨਾ ਕੁ ਮਿਸਯੂਜ਼ ਹੋ ਰਿਹਾ, ਸਾਨੂੰ ਦਿਖੇ ਰਿਹਾ ਜੀ। ਇੱਕ ਆਪਣੀ ਸਰਕਾਰ ਦੀ ਛਵੀ ਖਰਾਬ ਨਾ ਹੋਵੇ, ਸਰਕਾਰ ਤੇ ਕੋਈ ਦਾਗ ਨਾ ਲੱਗੇ, ਏਦਾਂ ਦੀ ਬਿਆਨਬਾਜ਼ੀ ਦੇ ਦੇਣ। ਤੁਸੀਂ ਰਿਐਲਿਟੀ ਦੱਸਣ ਦੀ ਕੋਸ਼ਿਸ਼ ਕਰੋ, ਤੁਸੀਂ ਲੋਕਾਂ ਨੂੰ ਸੱਚਾਈ ਜਾਣਨ ਦੀ ਕੋਸ਼ਿਸ਼ ਕਰੋ, ਸੱਚਾਈ ਵਾਸਤੇ ਜਾਗਰੂਕ ਕਰੋ। ਜਦੋਂ ਏਦਾਂ ਦੇ ਲੋਕ ਝੂਠ ਬੋਲਦੇ ਆ, ਸੀਟਾਂ ਵਾਲੇ ਲੋਕ ਝੂਠ ਬੋਲਦੇ ਆ, ਆਮ ਲੋਕਾਂ ਦਾ ਵਿਸ਼ਵਾਸ, ਜਿਹੜਾ ਮੈਂ ਕੁੱਲ ਮਿਲਾ ਕੇ ਕਹਿਣਾ ਹੁੰਦਾ ਵੀ ਜਿਹੜਾ ਵੋਟ ਦੀ ਕੀਮਤ ਜਾਂ ਜਿਹਨੂੰ ਕਹਿੰਦੇ ਆ ਕੀਮਤੀ ਵੋਟ ਆ, ਇਹ ਸਾਡੀ ਕੀਮਤੀ ਵੋਟ ਨਹੀਂ, ਇਹਨਾਂ ਦੀ ਕੀਮਤੀ ਵੋਟ ਹੈ, ਕਿਉਂਕਿ ਸਾਡੀ ਇੱਕ ਕੀਮਤੀ ਵੋਟ ਪੈਣ ਕਰਕੇ ਇਹਨਾਂ ਦੀ ਸੀਟ ਤੈਅ ਹੁੰਦੀ ਹੈ। ਲੇਕਿਨ ਉਹ ਇੱਕ ਕੀਮਤੀ ਵੋਟ ਦਾ ਮੁੱਲ ਉਤਾਰਨੇ ਵਾਲੀ ਸਰਕਾਰ ਕਿਹੜੀ ਆਊਗੀ, ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਜੀ।
ਮੈਂ ਮੈਂ ਸ਼ਰਮਾ ਜੀ ਇੱਕ ਨਾ ਤੁਹਾਡੇ ਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮੀਡੀਆ ਨੂੰ ਵੀ ਗੁਜ਼ਾਰਿਸ਼ ਕਰਾਂਗਾ। ਦੇਖੋ, ਮਹਾਕੁੰਭ ਦੇ ਵਿੱਚ ਬਹੁਤ ਭਗਦੜ ਮੱਚੀ, ਮੰਨਦੇ ਆ, ਚਲੋ ਬਹੁਤ ਨੁਕਸਾਨ ਹੋਇਆ, ਲੋਕਾਂ ਦੇ ਘਰ ਉਜੜੇ, ਤੇ ਪਰ ਇਹ ਮੀਡੀਆ ਨੇ ਕੀ ਕੀਤਾ? ਉੱਥੇ ਅਮਿਤ ਸ਼ਾਹ ਇਸ਼ਨਾਨ ਕਰਨਗੇ, ਬਾਬਾ ਰਾਮਦੇਵ ਕਰਨਗੇ, ਉਹ ਸਾਰੀਆਂ ਖਬਰਾਂ ਦੇਖੋ। ਹੁਣ ਕੱਲ ਮੋਦੀ ਸਾਹਿਬ ਵਧੀਆ ਬੋਲੇ, ਉਹ ਸਾਰਾ ਕੁਝ ਮੀਡੀਆ ਦਿਖਾਉਂਦਾ, ਪਰ ਜਿਹੜੀ ਅਸਲ ਸੱਚਾਈ ਹੈ ਉਹ ਮੀਡੀਆ ਕਿਉਂ ਨਹੀਂ ਦਿਖਾਉਂਦਾ ਨਾ? ਮੀਡੀਆ ਦਾ ਵੀ ਕੁਝ ਨਾ ਕੁਝ ਕਾਰਨ ਹੈ, ਮੀਡੀਆ ਵੀ ਇਹਦੇ ਵਿੱਚ ਇਨਵੋਲਵ ਹੈ
ਹਾਂ, ਦੇਖੋ ਦੇਖੋ ਸੋਢੀ ਸਾਹਿਬ, ਜਦੋਂ ਮੁੱਠੀ ਦੇ ਵਿੱਚ ਮਿਸਯੂਜ਼ ਕੁਰਸੀ ਦਾ ਆਪਾਂ ਕਿਹਨੂੰ ਕਹਿੰਦੇ ਆ ਜੀ, ਮਿਸਯੂਜ਼ ਇਹੀ ਚੀਜ਼ਾਂ ਦਾ ਤਾਂ ਮਿਸਯੂਜ਼ ਹੋ ਰਿਹਾ ਜੀ।
ਜੀ।
ਮੀਡੀਆ ਆਪਣਾ ਤਿਆਰ ਕਰ ਲਿਆ, ਚੰਗਾਈ ਦਿਖਾਉਣੀ। ਮੰਨ ਲਓ ਹੁਣ ਮੀਡੀਆ ਦੇ ਵਿੱਚ ਜਿੰਨੇ ਵੀ ਪ੍ਰਧਾਨ ਮੰਤਰੀ ਦੀ ਬਾਈਟ ਲੈ ਰਹੇ ਆ ਜੀ, ਤੁਹਾਨੂੰ ਕਿਆ ਲੱਗਦਾ ਉਹ ਉਲਟ ਸਵਾਲ ਪੁੱਛ ਸਕਦੇ? ਉਹਨਾਂ ਨੂੰ ਪਰਮਿਸ਼ਨ ਹੁੰਦੀ ਹੈ ਜੀ, ਉਹਨਾਂ ਨੂੰ ਆਗਿਆ ਦਿੱਤੀ ਜਾਂਦੀ ਹੈ, ਕਿਹਾ ਜਾਂਦਾ ਪਹਿਲਾਂ ਵੀ ਆਹ ਏਦਾਂ ਦੀ ਲਾਈਨਾਂ ਪੁੱਛਣੀ ਆ, ਅਗਰ ਕੋਈ ਪੁੱਛਣ ਦੀ ਹਿੰਮਤ ਕਰੂਗਾ ਉਹਨੂੰ ਬਾਹਰ ਕੱਢ ਦਿੱਤਾ ਜਾਂਦਾ, ਚਾਹੇ ਉਸ ਪ੍ਰਧਾਨ ਮੰਤਰੀ ਹੋਵੇ, ਸੀਐਮ ਹੋਵੇ, ਚਾਹੇ ਕੋਈ ਐਮਐਲਏ ਹੋਵੇ ਜੀ। ਸੱਚਾਈ ਬੋਲਣ ਦਾ ਕਿਸੇ ਨੂੰ ਮਤਲਬ ਅਧਿਕਾਰ ਦਿੱਤਾ ਹੀ ਨਹੀਂ ਜਾਂਦਾ। ਸੱਚਾਈ ਬੋਲਣ ਵਾਸਤੇ ਅੱਗੇ ਆਉਣ ਦੇ ਚੈਨਲਾਂ ਨੂੰ ਖਰੀਦ ਲਿਆ, ਕੁਝ ਚੈਨਲ ਆਪਣੇ ਤਿਆਰ ਕਰ ਲਏ, ਜਿਹੜਾ ਸੱਚਾਈ ਬੋਲੂਗਾ ਉਹਨੂੰ ਬੋਲਣ ਨਹੀਂ ਜੀ ਦੇਣੀ।
ਹੈਲੋ, ਨਹੀਂ ਫਿਰ ਫਿਰ ਤੁਸੀਂ ਐਵੇਂ ਦੀ ਇੰਟਰਵਿਊ ਦਿਓ ਹੀ ਨਾ ਨਾ ਇਹੋ ਜਿਹੇ ਪੱਤਰਕਾਰ ਨੂੰ ਬੁਲਾਓ ਹੀ ਨਾ ਉੱਥੇ ਸੱਚਾਈ ਬੋਲਣ ਦੇਣੀ। ਦੇਖੋ, ਕੁਝ ਗਲਤੀ ਤਾਂ ਮੀਡੀਆ ਦੀ ਵੀ ਹੈ। ਮੈਂ ਸ਼ਰਮਾ ਜੀ ਖੁਦ ਜਾਂਦਾ ਰਿਹਾ ਉੱਥੇ ਆਪਣਾ ਸ਼ੰਭੂ ਮੋਰਚੇ ਤੇ ਸਾਲ ਪਹਿਲਾਂ, ਉੱਥੇ ਕੀ ਹੁੰਦਾ ਸੀ ਕਿ ਕਈ ਗੋਦੀ ਮੀਡੀਆ ਨੂੰ ਪੰਜਾਬ ਦੇ ਲੋਕਾਂ ਨੇ ਯਾਨੀ ਕਿ ਹੱਲਾ ਗੁੱਲਾ ਵੀ ਹੋਇਆ। ਸਾਨੂੰ ਸ਼ਰਮਾ ਜੀ ਡਰ ਲੱਗਦਾ ਸੀ, ਮਾਈਕ ਕੱਢਦੇ, ਅਗਲੇ ਪੁੱਛਦੇ ਸੀ ਵੀ ਤੁਸੀਂ ਗੋਦੀ ਮੀਡੀਆ ਹੋ, ਫਿਰ ਸਾਨੂੰ ਕਹਿਣਾ ਪੈਂਦਾ ਸੀ ਵੀ ਸਰ ਅਸੀਂ ਇੱਥੋਂ ਆਏ ਜੀ। ਯਾਨੀ ਅਸੀਂ ਵੀ ਇੰਨਾ ਡਰ ਗਏ ਸੀ ਕਿ ਯਾਨੀ ਗੋਦੀ ਮੀਡੀਆ ਦਾ ਪ੍ਰਭਾਵ ਇਹੋ ਜਿਹਾ ਪਿਆ ਹੋਇਆ ਕਿ ਆ ਜਿਹੜੇ ਕਿਸਾਨ ਆਗੂ ਨੇ ਉਹ ਸਾਨੂੰ ਡਰ ਲੱਗਦਾ ਸੀ ਉਹਨਾਂ ਨੇ ਬਾਈਟ ਲੈਂਦੇ ਹੋਏ, ਮੰਨੋਗੇ
ਦੇਖੋ ਸੋਢੀ ਸਾਹਿਬ, ਹਿੰਮਤ ਹੋਣੀ ਚਾਹੀਦੀ ਹੈ ਜੀ, ਹਿੰਮਤ। ਮੈਂ ਚੈਨਲ ਤੇ ਦੇਖਦਾ ਹੁਣ ਮੈਂ ਭੁੱਲ ਗਿਆ, ਸੌਰੀ, ਮਾਫੀ ਚਾਹੁੰਦਾ, ਮੈਂ ਅਗਲੇ ਪ੍ਰੋਗਰਾਮ 'ਚ ਜ਼ਰੂਰ ਦੱਸੂਗਾ ਬੰਦੇ ਦਾ ਨਾਮ, ਚੈਨਲ ਦਾ ਨਾਮ।
ਜੀ?
ਬੰਦਾ ਇੰਨੀ ਹਿੰਮਤ ਰੱਖਦਾ ਜੀ ਕੈਮਰੇ ਦੇ ਅੱਗੇ ਆ ਕੇ, ਹੈ ਕੋਈ ਪੱਤਰਕਾਰ ਆ ਜੀ, ਕੋਈ ਸੀਨੀਅਰ ਪੱਤਰਕਾਰ ਆ ਜਾਂ ਕੋਈ ਰਿਪੋਰਟਰ ਆ, ਪਤਾ ਨਹੀਂ ਕੌਣ ਹੈ ਜੀ, ਇੰਨੀ ਹਿੰਮਤ ਰੱਖਦਾ, ਸਰਕਾਰ ਦੀ ਇੱਕ ਇੱਕ ਗੱਲ ਅੱਗੇ ਲੈ ਕੇ ਆਉਂਦਾ, ਬਿਲਕੁਲ ਸੱਚਾਈ ਬੋਲਦਾ ਜੀ। ਲੇਕਿਨ ਇਦਾਂ ਦੀ ਸੱਚਾਈ ਬੋਲਣ ਵਾਲੇ ਕਿੰਨੇ ਕੁ ਬੰਦੇ ਆ ਜੀ? ਦਸ ਜਾਂ ਵੀਹ ਪਰਸੈਂਟ। ਉਹਨਾਂ ਦੀ ਪਰਸੈਂਟੇਜ ਵਾਧਾ ਹੋਣਾ ਜ਼ਰੂਰੀ ਹੈ। ਲੇਕਿਨ ਜਿਹੜਾ ਝੂਠਾ ਮੀਡੀਆ ਹੁੰਦਾ ਜਾਂ ਜਿਹਨੂੰ ਕਹਿੰਦੇ ਨਾ ਸਰਕਾਰ ਦੇ ਹੱਥ ਚੱਲਣ ਵਾਲਾ ਮੀਡੀਆ ਹੁੰਦਾ, ਚਾਹੇ ਕਿਸੇ ਸਰਕਾਰ ਦੇ ਹੱਥ ਚੱਲ ਰਿਹਾ, ਸੂਬਾ ਸਰਕਾਰ ਦੇ ਹੱਥ ਚੱਲ ਰਿਹਾ ਜਾਂ ਸੈਂਟਰ ਸਰਕਾਰ ਦੇ ਹੱਥ ਚੱਲ ਰਿਹਾ, ਏਦਾਂ ਦਾ ਜਿਹੜਾ ਮੀਡੀਆ ਹੁੰਦਾ ਫਿਰ ਚੰਗਾ ਪ੍ਰਭਾਵ ਨਹੀਂ ਜੀ ਪੈਂਦਾ।
ਹਾਂ, ਤੁਸੀਂ ਆਪਣੇ ਅੱਜ ਜਿਹੜਾ ਸਾਡੇ ਹੱਥ 'ਚ ਮੋਬਾਈਲ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਆਪਣੇ ਕਮੈਂਟ ਦੇ ਰੂਪ 'ਚ ਆਪਣੇ ਸ਼ਬਦ ਦੱਸ ਸਕਦੇ ਆ, ਵਿਰੋਧੀ ਸ਼ਬਦ ਬੋਲ ਸਕਦੇ ਆ ਵੀ ਹਾਂ ਸਰਕਾਰ ਨੇ ਇਹ ਨਹੀਂ ਕਿਹਾ, ਉਹ ਨਹੀਂ ਕਿਹਾ। ਲੇਕਿਨ ਉੱਥੇ ਵੀ ਲੋਕ ਕਿਤੇ ਨਾ ਕਿਤੇ ਜਿਹਨੂੰ ਕਹਿ ਦਿੰਦੇ ਆ ਉਹ ਚੀਜ਼ ਨੂੰ ਇਗਨੋਰ ਕਰ ਦਿੰਦੇ ਆ, ਲਾਈਕ ਕਰ ਦਿੰਦੇ ਆ, ਵੀਡੀਓ ਨੂੰ ਅੱਗੇ ਕਰ ਦਿੰਦੇ ਆ। ਹਾਂ, ਹੁਣ ਪ੍ਰਧਾਨ ਮੰਤਰੀ ਜੀ ਦਾ ਬਿਆਨ ਚੱਲ ਰਿਹਾ, ਥੱਲੇ ਕਮੈਂਟ ਲਿਖੋ, ਆਪਣੇ ਵਿਚਾਰ ਤਾਂ ਲਿਖੋ, ਸਭਾਪਤੀ ਤੱਕ ਉਹ ਚੀਜ਼ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰੋ ਜੋ ਤੁਹਾਡੇ ਮਨ ਦੇ ਵਿੱਚ ਗਰਾਊਂਡ ਜ਼ੀਰੋ ਤੇ ਹੋ ਰਿਹਾ। ਲੇਕਿਨ ਉਹ ਸੱਚਾਈਆਂ ਜਾਂਦੀਆਂ ਨਹੀਂ, ਇੱਕ ਝੂਠਾ ਇੱਕ ਪਲੰਦਾ ਬੰਨ ਕੇ ਸਭਾਪਤੀ ਦੇ ਸਾਹਮਣੇ ਹੋ ਜਾਂਦਾ। ਇੱਧਰ ਸਾਡੇ ਪੰਜਾਬ ਪੰਜਾਬ ਦੇ ਦੇ ਵਿੱਚ ਵੀ ਜਿਹੜੀ ਮੈਂਬਰ ਪਾਰਲੀਮੈਂਟ ਲਾ ਸੌਰੀ ਐਮਐਲਏ ਦੇ ਜਿੱਥੇ ਬੈਠਦੇ ਇਕੱਠੇ ਹੁੰਦੇ ਆ, ਉੱਥੇ ਜਿਹੜਾ ਵੀ ਜਿਵੇਂ ਲੋਕ ਸਭਾ ਦੇ ਵਿੱਚ ਚੱਲਦਾ, ਵਿਧਾਨ ਸਭਾ ਦੇ ਵਿੱਚ ਚੱਲਦਾ, ਉਹੀ ਕੁਛ ਇੱਥੇ ਹੁੰਦਾ ਜੀ। ਅਗਰ ਇਹਨਾਂ ਚੀਜ਼ਾਂ ਨੂੰ ਸਰਕਾਰਾਂ ਆਪਣੇ ਹੱਥ 'ਚ ਨਾ ਚਲਾਉਣ, ਇੰਡੀਪੈਂਡੈਂਟ ਚੱਲਣ ਦੇ ਦੇਣ, ਫਿਰ ਕਿਤੇ ਨਾ ਕਿਤੇ ਸੱਚਾਈ ਸਾਹਮਣੇ ਆ ਸਕਦੀ ਆ। ਸਾਰਾ ਕੁਝ ਤੈਅ ਕੀਤਾ ਜਾਂਦਾ ਮੌਜੂਦਾ ਸਰਕਾਰ ਵੱਲੋਂ ਜੀ।
ਸ਼ਰਮਾ ਜੀ, ਆਖਰੀ ਸਵਾਲ ਪੁੱਛਣਾ ਚਾਹਾਂਗਾ ਵੀ ਜਿਹੜਾ ਕੱਲ ਚਾਰ ਕਰੋੜ ਦਾ ਹੈ ਨਾ ਬਹੁਤ ਵੱਡਾ ਬਿਆਨ ਦਿੱਤਾ ਗਿਆ, ਸਿਰਫ ਇੱਕ ਯਾਨੀ ਕਿ ਜੁਮਲਾ ਜੁਮਲਾ ਹੀ ਕਹਾਂਗੇ, ਜੁਮਲਾ ਛੱਡਿਆ ਗਿਆ ਪ੍ਰਧਾਨ ਮੰਤਰੀ ਮੋਦੀ ਵੱਲੋਂ, ਜੋ ਤੁਸੀਂ ਦੱਸੀਆਂ ਗੱਲਾਂ ਤੇ ਆਪਾਂ ਡਿਬੇਟ ਕੀਤੀ, ਮਿਲਿਆ ਕਿਸੇ ਨੂੰ ਕੁਝ ਨਹੀਂ। ਹਾਂ, ਕਹਿਣ ਨੂੰ ਜੋ ਮਰਜ਼ੀ ਕਹੀ ਜੋ ਵੀ ਅਸੀਂ ਆਯੁਸ਼ਮਾਨ ਕਾਰਡ ਬਣਾਏ, ਉਹ ਕਿੱਥੇ ਚੱਲਦੇ ਨੇ ਅੱਜ ਤੱਕ ਮੈਂ ਸਾਨੂੰ ਹਸਪਤਾਲ ਲੱਭੇ ਹੀ ਨਹੀਂ ਗਏ। ਤੇ ਚਾਰ ਕਰੋੜ ਘਰ ਕਿਹਨੂੰ ਮਿਲੇ ਉਹ ਸਾਨੂੰ ਕੋਈ, ਜਿਵੇਂ ਤੁਸੀਂ ਕਿਹਾ ਤੁਹਾਡੀ ਨੌਲੇਜ ਨਹੀਂ ਹੈ, ਮੇਰੀ ਨੌਲੇਜ ਕੋਈ ਨਹੀਂ ਹੈ। ਹਾਂ, ਅਸੀਂ ਇੱਥੇ ਹੁਣ ਕਰਾਂਗੇ ਕਿਉਂਕਿ ਦੇਖੋ ਇਹ ਸੰਸਦ ਦੇ ਵੀ ਸਵਾਲ ਉੱਠਿਆ, ਤਾਂ ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਵੱਧ ਤੋਂ ਵੱਧ ਸਾਨੂੰ ਕਮੈਂਟ ਕਰੋ ਵੀ ਕਿਹਨੂੰ ਕਿਹਨੂੰ ਘਰ ਮਿਲੇ ਆ।
ਹਾਂ ਬਿਲਕੁਲ, ਦੇਖੋ ਆਪਣਾ ਰੋਲ ਜਿਹੜਾ ਅਦਾ ਕਰਨਾ ਚਾਹੀਦਾ, ਕਿ ਇਹਨਾਂ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ ਗੱਲਾਂ, ਜੋ ਗਰਾਊਂਡ ਦੀ ਰਿਐਲਿਟੀ ਆ, ਗਰਾਊਂਡ ਦੇ ਵਿੱਚ ਅਸਲੀ ਪਣ ਚ ਹੋ ਰਿਹਾ, ਉਹ ਇਹਨਾਂ ਲੋਕਾਂ ਤੱਕ ਪਹੁੰਚਣਾ ਚਾਹੀਦਾ। ਕਿਉਂਕਿ ਇੱਕ ਲਾਈਨਾਂ ਤਿਆਰ ਕਰ ਲੈਂਦੇ ਹਾਂ, ਇੱਕ ਆਪਣੇ ਕਾਗਜ਼ ਤਿਆਰ ਕਰ ਲੈਂਦੇ ਹਾਂ, ਕਾਗਜ਼ਾਂ ਦੇ ਵਿੱਚ ਬਹੁਤ ਕੁਝ ਹੋਇਆ ਵਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਕਾਗਜ਼ ਤੁਸੀਂ ਚੈੱਕ ਕਰਾ ਕੇ ਦੇਖ ਲਓ ਕਿਸੇ ਵੀ ਡਿਪਾਰਟਮੈਂਟ ਦੇ, ਏ ਵਨ ਤੁਹਾਨੂੰ ਕੰਮ ਮਿਲੂਗਾ, ਲੇਕਿਨ ਗਰਾਊਂਡ ਜ਼ੀਰੋ ਤੇ ਕਿੱਥੇ ਰਹਿ ਜਾਂਦਾ ਕੰਮ, ਉਹ ਕਿੱਥੇ ਚਲੇ ਜਾਂਦਾ ਉਹ ਪੈਸਾ, ਕੌਣ ਚ ਉਸ ਚੀਜ਼ ਦੀ ਵਰਤੋਂ ਕਰ ਰਿਹਾ, ਕਿੱਥੇ ਉਹ ਚੀਜ਼ ਰੁਕ ਜਾਂਦੀ ਹੈ, ਕਿਉਂ ਨਹੀਂ ਵਿਕਾਸ ਹੁੰਦਾ, ਕਿਉਂ ਨਹੀਂ ਲੋਕਾਂ ਦੇ ਕੰਮ ਆਉਂਦੇ, ਕਿਉਂਕਿ ਉਹ ਪੈਸਾ ਸਿਰੇ ਨਹੀਂ ਚੜਦਾ, ਸਿਰਫ ਕਾਗਜ਼ਾਂ 'ਚ ਦਿਖਾਇਆ ਜਾਂਦਾ। ਉਹਨਾਂ ਤੱਕ ਅਸਲੀਅਤ ਤਦੇ ਪਹੁੰਚੂਗੀ ਜੇ ਅਸੀਂ ਲੋਕ ਦੱਸਣ ਦੀ ਹਿੰਮਤ ਕਰੂੰਗੇ ਜੀ।
ਚਲੋ ਸ਼ਰਮਾ ਜੀ, ਤੁਸੀਂ ਆਪਣੇ ਇਹ ਮੁੱਦੇ ਤੇ ਸਾਨੂੰ ਵਿਚਾਰ ਸਾਂਝੇ ਕੀਤੇ, ਦਰਸ਼ਕਾਂ ਤੱਕ ਆਪਣੇ ਤੱਥ ਸਾਂਝੇ ਕੀਤੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸੰਜੀਵ ਸ਼ਰਮਾ ਜੀ ਨੇ ਆਪਣੇ ਤੱਥ ਰੱਖੇ ਕਿ ਦੇਖੋ ਹਾਂ ਮੋਦੀ ਸਾਹਿਬ ਉਹ ਕਹਿੰਦੇ ਨੇ, ਉਹਨਾਂ ਨੇ ਕੱਲ ਸੰਸਦ ਦੇ ਵਿੱਚ ਕਿਹਾ ਕਿ ਅਸੀਂ ਗਰੀਬ ਲੋਕਾਂ ਨੂੰ ਚਾਰ ਕਰੋੜ ਘਰ ਦਿੱਤੇ। ਬਹੁਤ ਸਾਰੇ ਮੁੱਦਿਆਂ ਤੇ ਉਹਨਾਂ ਗੱਲਬਾਤ ਕੀਤੀ। ਬੇਟੀ ਬਚਾਓ ਬੇਟੀ ਪੜਾਓ ਉਹਨਾਂ ਦਾ ਪਹਿਲਾ ਸਲੋਗਨ ਹੈ, ਉਹ ਕਿੱਥੇ ਕੰਮ ਨਹੀਂ ਆਇਆ। ਉਹ ਦਿੱਲੀ ਦੀ ਘਟਨਾ, ਹਾਥਰਸ ਦੀ ਘਟਨਾ ਦਿਖਾ ਰਹੀ ਹੈ ਕਿੱਥੇ ਬੇਟੀ ਬਚੀ ਤੇ ਕਿੱਥੇ ਪੜੀ, ਕੁੱਟਾਂ ਪੈਂਦੀਆਂ ਰਹੀਆਂ ਬੱਚਿਆਂ ਨੂੰ ਦਿੱਲੀ ਦੇ ਵਿੱਚ। ਤੇ ਕਿਹੜੇ ਚਾਰ ਕਰੋੜ ਘਰ ਮਿਲੇ ਹੈ, ਉਹ ਕਿਸ ਨੂੰ ਮਿਲੇ ਹੈ, ਉਹ ਅੱਜ ਤੱਕ ਸਮਝ ਨਹੀਂ ਆਇਆ। ਹਾਂ, ਕਹਿੰਦੇ ਗਰੀਬਾਂ ਦਿੱਤੇ ਗਏ, ਤਾਂ ਗਰੀਬਾਂ ਨੂੰ ਦਿੱਤੇ ਗਏ ਤਾਂ ਫਿਰ ਜਿਹੜੇ ਤੁਹਾਡੇ ਖਾਸ ਪਿਆਰੇ ਹਰਮਨ ਪਿਆਰੇ ਨੇ ਅੰਬਾਨੀ ਅਡਾਨੀ, ਫਿਰ ਉਹ ਨਾਰਾਜ਼ ਹੋ ਜਾਣਗੇ ਕਿਉਂਕਿ ਤੁਸੀਂ ਤਾਂ ਉਹਨਾਂ ਨੂੰ ਦੇ ਚੁੱਕੇ ਹੋ ਸਟੇਸ਼ਨ, ਆਪਣਾ ਹਵਾਈ ਅੱਡੇ, ਕਿਉਂਕਿ ਉਹਦਾ ਘਰ ਲੈਣਗੇ ਨਹੀਂ। ਪਰ ਇਹ ਗਰੀਬ ਜਿਹੜੇ ਘਰ ਦਿੱਤੇ ਗਏ ਨੇ, ਇਹ ਕਿਹੜੇ ਗਰੀਬ ਨੇ, ਮੈਨੂੰ ਦੱਸ ਪਲੀਜ਼ ਦੱਸ, ਸਾਨੂੰ ਕਮੈਂਟ ਕਰਕੇ ਦੱਸੋ ਦਸ ਬੰਦੇ ਵੀ ਹਾਂ ਸਾਨੂੰ ਘਰ ਮਿਲੇ ਨੇ। ਤਾਂ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਮੁੱਦਾ ਸੀ। ਫੇਰ ਤੁਹਾਡੇ ਨਾਲ ਕੋਈ ਵਿਸ਼ੇਸ਼ ਮੁੱਦਾ ਲੈ ਕੇ ਜਲਦੀ ਹਾਜ਼ਰ ਹੋਵਾਂਗਾ। ਉਦ ਤੱਕ ਤੁਸੀਂ ਦੇਖੋ Aone Punjabi Tv ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ ਦੋਸਤੋ।